ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਕੱਲ ਤੋਂ ਆਮ ਆਦਮੀ ਪਾਰਟੀ ਨੇ ਸ਼ੁਕਰਾਨਾ ਰੈਲੀ ਸ਼ੁਰੂ ਕੀਤੀ ਹੈ, ਜਿਹਦੀ ਅਗਵਾਈ ਕਰ ਰਹੇ ਆ ਅਮਨ ਅਰੋੜਾ। ਅਮਨ ਅਰੋੜਾ ਜਿਹੜੇ ਕੈਬਨਿਟ ਮੰਤਰੀ ਵੀ ਨੇ, ਪਰ ਉਹਨਾਂ ਨੂੰ ਹਾਲ ਹੀ ਦੇ ਵਿੱਚ ਵੱਡੀ ਜ਼ਿੰਮੇਵਾਰੀ ਮਿਲੀ ਹੈ। ਉਹਨਾਂ ਨੂੰ ਪੰਜਾਬ ਸੂਬੇ ਦਾ ਇਕਾਈ ਦਾ ਪ੍ਰਧਾਨ ਬਣਾਇਆ ਗਿਆ। ਆਮ ਆਦਮੀ ਪਾਰਟੀ ਦੇ ਉਹ ਪ੍ਰਧਾਨ ਬਣ ਚੁੱਕੇ ਨੇ ਹੁਣ। ਤੇ ਦੂਜੇ ਪਾਸੇ ਜਦੋਂ ਤੋਂ ਅਮਨ ਅਰੋੜਾ ਪ੍ਰਧਾਨ ਬਣੇ ਨੇ, ਕਿਉਂਕਿ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਨੇ, ਇਸੇ ਦੇ ਨਾਲ ਹੀ ਭਾਜਪਾ, ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਖੜ ਦੀ ਗੈਰ ਹਾਜ਼ਰੀ ਜਿਹੜੀ ਹੈ ਹੁਣ ਉਹਦੇ ਉੱਤੇ ਮੋਹਰ ਲੱਗ ਚੁੱਕੀ ਹੈ। ਸੂਬਾ ਪੱਧਰੀ ਮੀਟਿੰਗ ਹੁੰਦੀ ਹੈ, ਜਾਖੜ ਉਹਦੇ 'ਚ ਗੈਰ ਹਾਜ਼ਰ ਰਹਿੰਦੇ ਆ ਤੇ ਖਬਰਾਂ ਇਹ ਨੇ ਬਈ ਨਵੇਂ ਪ੍ਰਧਾਨ ਦੀ ਤਲਾਸ਼ ਭਾਜਪਾ ਨੇ ਸ਼ੁਰੂ ਕਰ ਦਿੱਤੀ ਹੈ ਔਰ ਹੁਣ ਉਹ ਚਾਹੁੰਦੇ ਆ ਵੀ ਅਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਦਾਅ ਖੇਡਿਆ ਗਿਆ, ਭਾਜਪਾ ਚਾਹੁੰਦੀ ਆ ਵੀ ਉਹਨੂੰ ਕਾਊਂਟਰ ਕਰੀਏ, ਉਹਨੂੰ ਕਿਸੇ ਤਰੀਕੇ ਮੁਕਾਬਲਾ ਦੇਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਨੇ ਉਹ ਬਿਲਕੁਲ ਸਿਰ ਉੱਤੇ ਆ ਗਈਆਂ। ਡੱਲਾ ਸਾਹਿਬ।
ਬਿਲਕੁਲ ਠੀਕ ਹੈ ਜੀ। ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਸੰਦੀਪ ਜੀ, ਆਮ ਆਦਮੀ ਪਾਰਟੀ ਨੇ ਇੱਕ ਆਪਸੀ ਭਾਈਚਾਰੇ ਦੀ ਮਿਸਾਲ ਪੇਸ਼ ਕੀਤੀ ਹੈ। ਆਮ ਤੌਰ ਤੇ ਤੁਸੀਂ ਪੰਜਾਬ 'ਚ ਪਿਛਲੇ ਸਮੇਂ 'ਚ ਜਿਹੜੀਆਂ ਪਾਰਟੀਆਂ ਦੇਖਦੇ ਹੋ, ਜੇ ਕਾਂਗਰਸ 'ਚ ਦੇਖੀਏ, ਜਦੋਂ ਤੱਕ ਜਾਖੜ ਸੀ ਉਦੋਂ ਤੱਕ ਸੀ, ਜਾਖੜ ਤੋਂ ਬਾਅਦ ਸਿੱਖ ਭਾਈਚਾਰੇ ਨਾਲ ਸੰਬੰਧਿਤ ਪ੍ਰਧਾਨ ਰਿਹਾ। ਆਮ ਆਦਮੀ ਪਾਰਟੀ 'ਚ ਪ੍ਰਧਾਨਗੀ ਦੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਹੀ ਸੀ। ਹੁਣ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਨੇ ਇਹ ਮਹਿਸੂਸ ਕੀਤਾ ਕਿ ਅਗਰ ਅਸੀਂ ਪੰਜਾਬ ਦੇ ਸ਼ਹਿਰਾਂ 'ਚ BJP ਦਾ ਮੁਕਾਬਲਾ ਕਰਨਾ ਹੈ ਤੇ ਸਾਨੂੰ ਸ਼ਹਿਰੀ ਭਾਈਚਾਰੇ ਨੂੰ ਨੁਮਾਇੰਦਗੀ ਦੇਣੀ ਪਏਗੀ, ਖਾਸ ਤੌਰ ਤੇ ਹਿੰਦੂ ਭਾਈਚਾਰੇ ਨੂੰ ਵੀ ਨੁਮਾਇੰਦਗੀ ਦੇਣੀ ਪਏਗੀ। ਉਂਝ ਤਾਂ ਮੰਤਰੀ ਵੀ ਨੇ ਹਿੰਦੂ ਭਾਈਚਾਰੇ ਤੋਂ, ਪਰ ਬਤੌਰ ਪਾਰਟੀ ਪ੍ਰਧਾਨ ਤੁਸੀਂ ਇੱਕ ਬੜੀ ਦਿਲਚਸਪ ਚੀਜ਼ ਦੇਖੋਗੇ, ਇਹਨਾਂ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਪੰਜ ਜਿਹੜੇ ਪੰਜਾਬ ਦੇ ਵਿੱਚ ਨਗਰ ਨਿਗਮਾਂ ਨੇ, ਪਟਿਆਲਾ, Ludhiana, Jalandhar, ਅੰਮ੍ਰਿਤਸਰ ਤੇ ਮੋਹਾਲੀ।
ਬਿਲਕੁਲ। ਹੂੰ
ਜਦੋਂ 2024 ਦੀਆਂ ਚੋਣਾਂ ਹੋਈਆਂ, ਭਾਰਤੀ ਜਨਤਾ ਪਾਰਟੀ ਪੰਜਾਬ 'ਚ 21, 22, 23 ਸ਼ਹਿਰੀ ਹਲਕਿਆਂ 'ਚ ਲੀਡ ਲੈ ਕੇ ਗਈ, ਉਹ ਲਗਭਗ ਇਹਨਾਂ ਪੰਜਾਂ 'ਚੋਂ ਸੀ। ਇਹਦਾ ਮਤਲਬ ਕੀ ਹੈ? 20, 21, 22 ਸੀਟਾਂ BJP ਲੈ ਕੇ ਗਈ ਹੈ ਇਹਨਾਂ ਪਾਰਲੀਮੈਂਟ ਦੀਆਂ ਚੋਣਾਂ 'ਚ ਲੀਡ, ਔਰ ਹੁਣ 45 ਸ਼ਹਿਰੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਨੇ। ਇਹਦਾ ਮਤਲਬ ਹੈ ਆਮ ਆਦਮੀ ਪਾਰਟੀ ਵੀ ਇਹ ਮੰਨ ਰਹੀ ਹੈ ਕਿ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ BJP ਸਿੱਧਾ ਮੁਕਾਬਲਾ ਦੇਗੀ। ਜਿਹੜੀਆਂ ਚਾਰ ਜ਼ਿਮਨੀ ਚੋਣਾਂ ਸੀ, ਉਹ ਸੀਗੀਆਂ ਪੇਂਡੂ ਚੋਣਾਂ।
ਹੂੰ
ਉਹ ਜਿਵੇਂ ਤੁਸੀਂ ਜ਼ਿਕਰ ਕੀਤਾ, ਅਮਨ ਅਰੋੜਾ ਉਹਨਾਂ ਨੇ ਕੱਲ ਸ਼ੁਕਰਾਨਾ ਯਾਤਰਾ ਕੱਢੀ ਹੈ, ਜਿਹੜੇ ਆਪਣੇ ਪਟਿਆਲੇ ਦੇ ਵਿੱਚ ਸ਼੍ਰੀ ਕਾਲੀ ਮਾਤਾ ਦਾ ਮੰਦਿਰ ਹੈ, ਉੱਥੋਂ ਉਹ ਅੰਮ੍ਰਿਤਸਰ ਗਏ ਨੇ।
ਪਟਿਆਲਾ ਤੋਂ ਸ਼ੁਰੂ ਕੀਤੀ ਹੈ। ਹੂੰ ਅੰਮ੍ਰਿਤਸਰ ਤੱਕ ਜਾਣਗੇ,
ਅੰਮ੍ਰਿਤਸਰ ਉਹ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਔਰ ਬਾਅਦ ਦੇ ਵਿੱਚ ਵਾਲਮੀਕ ਜੀ ਦਾ ਜਿਹੜਾ ਬੜਾ ਸਾਡਾ ਪਵਿੱਤਰ ਰਾਮ ਤੀਰਥ ਸਥਲ ਹੈ, ਇਹ ਸਾਰੀ ਜਗ੍ਹਾ ਤੇ ਜਾ ਰਹੇ ਨੇ।
ਦੁਰਗਿਆਣਾ ਮੰਦਿਰ ਸਾਹਿਬ, ਹਾਂ, ਉਹ ਤੀਰਥ ਸਥਾਨ ਆ ਜਿਹੜਾ ਜਾਂ।
ਪੰਜਾਬ 'ਚ, ਸ਼ਹਿਰਾਂ 'ਚ, ਪਿੰਡਾਂ 'ਚ ਸੈਕੂਲਰ ਏਜੰਡਾ ਹੀ ਚੱਲਦਾ ਹੈ, ਧਰਮ ਨਿਰਪੱਖਤਾ ਵਾਲੀਆਂ ਪਾਰਟੀਆਂ ਹੀ ਚੱਲਦੀਆਂ ਨੇ, ਪਰ ਨੁਮਾਇੰਦਗੀ ਸਾਰਿਆਂ ਦੀ ਜ਼ਰੂਰੀ ਹੈ। ਹੁਣ ਤੁਸੀਂ ਵੇਖੋ, ਇਹ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਕਾਂਗਰਸ 'ਚ ਪ੍ਰਧਾਨ ਨੇ ਰਾਜਾ ਵੜਿੰਗ, ਆਮ ਆਦਮੀ ਪਾਰਟੀ 'ਚ ਆ ਗਏ ਅਮਨ ਅਰੋੜਾ, BJP 'ਚ ਸੁਨੀਲ ਜਾਖੜ ਪਿਛਲੇ ਦਿਨਾਂ ਤੋਂ ਪ੍ਰੈਸ ਕਾਨਫਰੰਸ ਤਾਂ ਕਰਦੇ ਆ, ਟਵੀਟ ਵੀ ਕਰਦੇ ਆ, ਪਰ ਉਹ ਸਰਗਰਮ ਨਹੀਂ। ਜਿਹੜੀ ਪਰਸੋਂ ਵੀ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ ਸੂਬਾ ਪੱਧਰੀ ਭਾਜਪਾ ਦੀ, ਉਹਦੇ ਵਿੱਚ ਵੀ ਸੁਨੀਲ ਜਾਖੜ ਨਹੀਂ ਗਏ। BJP ਦੇ ਅੰਦਰ ਹਲਚਲ ਬਹੁਤ ਵਧੀ ਹੋਈ ਹੈ। BJP ਚਿੰਤਤ ਹੈ ਪੰਜਾਬ ਵਾਲੀ। ਅਸੀਂ 4 ਜ਼ਿਮਨੀ ਚੋਣਾਂ ਹਾਰ ਗਏ, BJP ਵਾਲੇ ਕਹਿੰਦੇ। ਕੱਲਾ ਕੇਵਲ ਢਿੱਲੋਂ ਸੀ ਜਿਨ੍ਹਾਂ ਨੇ ਚੰਗੀ ਪਰਫਾਰਮੈਂਸ ਦਿਖਾਈ, 3 ਜਗ੍ਹਾ ਤੇ ਜ਼ਮਾਨਤ ਜ਼ਬਤ ਹੋ ਗਈ।
3 ਸੀਟਾਂ ਤੇ ਜ਼ਮਾਨਤ।
ਸੰਦੀਪ ਜੀ, ਜਿਵੇਂ ਤੁਸੀਂ ਵੀ ਦੱਸ ਰਹੇ ਹੋ, BJP 'ਚ ਹਲਚਲ ਮਚ ਗਈ ਵੀ ਅਸੀਂ ਸ਼ਹਿਰਾਂ 'ਚ ਕਰਾਂਗੇ ਕੀ। ਹੁਣ BJP ਇੱਕ ਤਾਂ ਕਿਉਂਕਿ ਅਮਨ ਅਰੋੜਾ ਨਵੇਂ ਨਵੇਂ ਪ੍ਰਧਾਨ ਬਣੇ ਨੇ, 2 ਕੁ ਮਹੀਨਿਆਂ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਨਿਬੜ ਜਾਣੀਆਂ ਨੇ ਜਨਵਰੀ ਦੇ ਅੱਧ ਤੱਕ ਹੀ। ਅਜਿਹੇ ਹਾਲਾਤਾਂ 'ਚ BJP ਦੇ ਵਿੱਚ ਹੈਰਾਨੀਜਨਕ ਫੈਸਲਾ ਹੋ ਸਕਦਾ ਕਿ ਅਗਲੇ 5-7 ਦਿਨਾਂ 'ਚ ਹੀ ਨਵਾਂ ਪ੍ਰਧਾਨ ਮਿਲ ਜੇ, ਇਹ ਹੋ ਸਕਦਾ ਹੈ, ਜਾਂ ਕਾਰਜਕਾਰੀ ਪ੍ਰਧਾਨ ਮਿਲ ਜੇ ਜਦ ਤੱਕ ਪੱਕਾ ਪ੍ਰਧਾਨ ਨਹੀਂ ਆਉਂਦਾ। ਹੁਣ ਨਾਮ ਜਿਹੜੇ ਚੱਲ ਰਹੇ ਨੇ ਉਹ ਸਾਰੇ BJP 'ਚ ਪ੍ਰਧਾਨ ਇਸ ਵਕਤ 4 ਨਾਮ ਵੱਡੇ 5 ਚੱਲ ਰਹੇ ਨੇ। ਮਨੋਰੰਜਨ ਕਾਲੀਆ 94-95 'ਚ ਕੁਝ ਸਮੇਂ ਲਈ 5-6 ਮਹੀਨਿਆਂ ਲਈ ਪਹਿਲਾਂ ਉਹ ਪ੍ਰਧਾਨ ਰਹੇ, ਉਹ ਕੈਬਨਿਟ ਮੰਤਰੀ ਰਹੇ 2 ਵਾਰ, ਉਹਨਾਂ ਦਾ ਨਾਮ ਚੱਲ ਰਿਹਾ। ਅਵਿਨਾਸ਼ ਰਾਏ ਖੰਨਾ ਬਹੁਤ ਸੀਨੀਅਰ ਲੀਡਰ ਨੇ, ਪਰ ਨਾਮ ਅਸ਼ਵਨੀ ਕੁਮਾਰ ਸ਼ਰਮਾ ਦਾ ਵੀ ਚੱਲ ਰਿਹਾ, ਜਿਹੜੇ ਪਹਿਲਾਂ ਵੀ ਪ੍ਰਧਾਨ ਸੀ। ਵਿਜੇ ਸਾਂਪਲਾ ਉਹਨਾਂ ਦਾ ਵੀ ਜ਼ਿਕਰ ਹੋ ਰਿਹਾ ਹੈ ਪ੍ਰਧਾਨਗੀ ਦੀ ਦੌੜ ਦੇ ਵਿੱਚ। ਸੁਭਾਸ਼ ਸ਼ਰਮਾ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜੇ ਸੀ, ਉਹਨਾਂ ਦਾ ਨਾਮ ਵੀ ਬਹੁਤ ਉੱਭਰ ਕੇ ਆਇਆ, ਕਿਉਂਕਿ ਉਹਨਾਂ ਨੇ ਵੀ ਭਾਰਤੀ ਜਨਤਾ ਪਾਰਟੀ 'ਚ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ 'ਚ ਵੀ ਬਹੁਤ ਚੰਗੀ ਪਰਫਾਰਮੈਂਸ ਕੀਤੀ ਔਰ ਉਹ ਸੰਗਠਨ 'ਚ ਵੀ ਬਹੁਤ ਕੰਮ ਕਰਦੇ ਨੇ।
ਪਰ ਡੱਲਾ ਸਾਹਿਬ, ਇੱਥੇ ਕੇਵਲ ਢਿੱਲੋਂ ਹੁਣਾਂ ਨੂੰ ਇਗਨੋਰ ਕੀਤਾ ਜਾ ਰਿਹਾ ਜਾਂ ਮਤਲਬ ਭਾਜਪਾ ਆਪਣੇ ਹੀ ਜਿਹੜੇ ਪੱਕੇ ਨੁਮਾਇੰਦੇ ਆ ਉਹਨਾਂ ਚੋਂ ਹੀ ਪ੍ਰਧਾਨ ਚੁਣਨਾ ਚਾਹੁੰਦੇ ਆ?
ਜੀ ਦੇਖੋ, ਦੋ ਤਰ੍ਹਾਂ ਦੇ ਵਿਚਾਰ ਭਾਜਪਾ ਦੇ ਵਿੱਚ ਨੇ, ਕਿਉਂਕਿ ਪਹਿਲਾਂ ਕਾਂਗਰਸ 'ਚੋਂ ਆਏ ਨੇ ਸੁਨੀਲ ਜਾਖੜ, ਇਹਨਾਂ ਨੂੰ ਪ੍ਰਧਾਨ ਬਣਾਇਆ। ਕੈਪਟਨ ਅਮਰਿੰਦਰ ਸਿੰਘ ਗਏ, ਕਾਂਗਰਸ ਤੋਂ ਹੋਰ ਲੋਕ ਗਏ ਨੇ, ਬੀਬੀ ਪ੍ਰਨੀਤ ਕੌਰ ਕਾਂਗਰਸ ਤੋਂ ਗਏ, ਸੁਸ਼ੀਲ ਕੁਮਾਰ ਰਿੰਕੂ ਗਏ, Ravneet Bittu ਗਏ। Ravneet Bittu ਦੇ ਨਾਮ ਦੀ ਪ੍ਰਧਾਨ ਦੇ ਤੌਰ ਤੇ ਹਜੇ ਕੋਈ ਚਰਚਾ ਨਹੀਂ, ਕੋਈ ਗੰਭੀਰ ਚਰਚਾ ਨਹੀਂ ਹੈ ਸੰਗਠਨ 'ਚ। Ravneet Bittu ਉਹਨਾਂ ਦੇ ਜਿਹੜੇ ਪਿਛਲੇ ਸਮਿਆਂ 'ਚ ਬਿਆਨ ਰਹੇ ਨੇ, ਉਹਨਾਂ ਕਰਕੇ ਵੀ ਕਿਤੇ ਨਾ ਕਿਤੇ, ਔਰ ਜਿਹੜਾ Ravneet Bittu ਉਹਨਾਂ ਨੇ ਮੁੱਖ ਮੰਤਰੀ ਦੇ ਦਾਅਵੇਦਾਰ ਦਾ ਬਿਆਨ ਦਿੱਤਾ ਇੱਕ, ਉਹਦੇ ਕਰਕੇ ਵੀ Ravneet Bittu ਦੀ ਪੋਜੀਸ਼ਨ ਪੰਜਾਬ ਦੀ ਭਾਜਪਾ 'ਚ ਥੋੜ੍ਹੀ ਜਿਹੀ ਮੈਨੂੰ ਇਹ ਲੱਗਦਾ ਕਿ ਓਡੀ ਮਜ਼ਬੂਤ ਨਹੀਂ ਹੈ ਜਿੰਨੀ ਪਹਿਲਾਂ ਸੀ। ਜਿੱਥੋਂ ਤੱਕ ਗੱਲ ਰਹੀ ਮਨਪ੍ਰੀਤ ਬਾਦਲ ਦੀ, ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ।
ਕੇਵਲ ਢਿੱਲੋਂ ਨੇ ਚੰਗੀ ਪਰਫਾਰਮੈਂਸ ਕੀਤੀ ਹੈ। ਨਾਮ ਕੇਵਲ ਢਿੱਲੋਂ ਉਹਨਾਂ ਦਾ ਉੱਭਰ ਰਿਹਾ। ਬਤੌਰ ਪ੍ਰਧਾਨ ਕੇਵਲ ਸਿੰਘ ਢਿੱਲੋਂ ਦਾ ਨਾਮ ਵੀ ਕੁਝ ਲੀਡਰ ਵਕਾਲਤ ਕਰ ਰਹੇ ਨੇ, ਲੇਕਿਨ ਮੁੱਖ ਰੂਪ 'ਚ ਜਿਹੜੀ ਗੱਲ ਹੋ ਰਹੀ ਹੈ ਕਿ ਕਿਉਂ ਨਾ ਪੁਰਾਣਾ ਕੋਈ BJP ਦਾ ਕਾਡਰ ਦਾ, ਸੰਗਠਨ ਦਾ ਲੀਡਰ ਹੀ ਬਤੌਰ ਪ੍ਰਧਾਨ ਅੱਗੇ ਲੈ ਕੇ ਜਾਇਆ ਜਾਵੇ। ਇੱਕ ਵੱਡਾ ਹਿੱਸਾ BJP ਦੇ ਸੰਗਠਨ ਦਾ ਇਹਦੀ ਵੀ ਗੱਲ ਕਰ ਰਿਹਾ। ਹਾਲਾਂਕਿ ਕੇਵਲ ਢਿੱਲੋਂ ਭਾਵੇਂ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ, ਪਰ ਉਹ ਸੈਕੂਲਰ ਚਿਹਰਾ ਨੇ। ਪਰ ਮੈਨੂੰ ਲੱਗਦਾ BJP, ਕਿਉਂਕਿ ਸ਼ਹਿਰਾਂ ਤੇ ਫੋਕਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਸੋ BJP ਵੀ ਗੈਰ ਸਿੱਖ ਚਿਹਰਾ ਲਿਆ ਸਕਦੀ ਹੈ ਇਹਨਾਂ ਚੋਣਾਂ ਦੇ ਵਿੱਚ। ਹੁਣ ਜਿਹੜਾ ਤੁਸੀਂ ਮੁਕਾਬਲਾ ਦੇਖਦੇ ਹੋ ਭਗਵੰਤ ਮਾਨ ਔਰ ਅਮਨ ਅਰੋੜਾ ਦੇ ਉੱਤੇ, ਇਸ ਵਕਤ ਸਭ ਤੋਂ ਵੱਡੀ ਜ਼ਿੰਮੇਵਾਰੀ ਕੀ ਹੈ? ਕਿਉਂਕਿ arvind kejariwal ਉਹਨਾਂ ਨੇ ਤਾਂ ਦਿੱਲੀ ਦੀਆਂ ਚੋਣਾਂ 'ਚ ਰੁੱਝ ਜਾਣਾ। arvind kejariwal ਲਈ ਦਿੱਲੀ ਸਭ ਤੋਂ ਮਹੱਤਵਪੂਰਨ ਹੈ ਕਿ ਦਿੱਲੀ 'ਚ ਦੁਬਾਰਾ ਸਰਕਾਰ ਬਣਦੀ ਹੈ ਜਾਂ ਨਹੀਂ।
ਉਹਨਾਂ ਨੇ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ, ਰੋਜ਼ ਪ੍ਰੈਸ ਕਾਨਫਰੰਸ ਕਰ ਰਹੇ ਆ।
ਪ੍ਰਚਾਰ ਵੀ ਸ਼ੁਰੂ ਕਰਤਾ, ਹਾਂ, ਕੈਂਡੀਡੇਟ ਵੀ ਉਹਨਾਂ ਨੇ ਐਲਾਨ ਤੇ। ਭਗਵੰਤ ਮਾਨ ਔਰ ਅਮਨ ਅਰੋੜਾ ਦੇ ਲਈ ਚੁਣੌਤੀ ਹੈ। ਹੁਣ ਇਹ 45 ਵਿਧਾਨ ਸਭਾ ਹਲਕਿਆਂ ਦੇ ਵਿੱਚ 5 ਸ਼ਹਿਰ ਨੇ ਜਿੱਥੇ ਕਾਰਪੋਰੇਸ਼ਨ ਦੀਆਂ ਚੋਣਾਂ ਨੇ। ਇੱਕ ਇੱਕ ਹਲਕੇ 'ਚ ਕੌਂਸਲਰ ਦੀਆਂ ਸੀਟਾਂ ਨੇ। ਲੁਧਿਆਣੇ ਵਰਗੇ ਸ਼ਹਿਰ 'ਚ ਪਹਿਲਾਂ 70 ਕੁ ਕੌਂਸਲਰ ਸੀ। ਹਰ ਸ਼ਹਿਰ 'ਚ ਆਬਾਦੀ ਔਰ ਜਨਸੰਖਿਆ ਦੇ ਹਿਸਾਬ ਦੇ ਨਾਲ ਕੌਂਸਲਰ ਤੈਅ ਹੋਣੇ ਨੇ। ਇਹਦਾ ਮਤਲਬ ਹੈ ਕਿ ਹੁਣ ਅਸਲੀ ਲੜਾਈ ਜਿਹੜੀ ਹੈ, ਜਿਹੜੀ ਪਿੰਡਾਂ ਦੀ ਲੜਾਈ ਸੀ ਜ਼ਿਮਨੀ ਚੋਣਾਂ ਦੀ, ਉਹ ਤਾਂ ਹੋ ਗਈ ਪੇਂਡੂ ਖੇਤਰਾਂ ਦੀ। 27 ਤੋਂ ਪਹਿਲਾਂ ਕਾਰਪੋਰੇਸ਼ਨਾਂ ਕਿਹਦੀਆਂ ਬਣਦੀਆਂ ਨੇ? ਹਾਲਾਂਕਿ ਨਗਰ ਪਾਲਿਕਾਵਾਂ ਦੀਆਂ ਵੀ ਨੇ, ਨਗਰ ਕਮੇਟੀਆਂ, ਪਰ ਅਸੀਂ ਕਾਰਪੋਰੇਸ਼ਨ ਦੀ ਗੱਲ ਕਰਦੇ ਹਾਂ।
ਨਗਰ ਪ੍ਰੀਸ਼ਦ ਦੀਆਂ ਵੀ ਚੋਣਾਂ।
ਹਾਂ, ਕਾਰਪੋਰੇਸ਼ਨ ਦੇ ਵਿੱਚ ਸ਼ਹਿਰੀ ਸੀਟਾਂ ਨੇ ਸਾਰੀਆਂ। ਹੁਣ ਸੰਦੀਪ ਜੀ, ਆਪ ਜਾਂ BJP, ਹਾਲੇ ਤੱਕ BJP ਔਰ ਕਾਂਗਰਸ ਔਰ ਅਕਾਲੀ ਦਲ ਇਹਨਾਂ ਦੀ ਅਗਵਾਈ ਰਹੀ ਹੈ ਕਾਰਪੋਰੇਸ਼ਨਾਂ ਤੇ, ਨਗਰ ਨਿਗਮਾਂ ਤੇ। ਹੁਣ ਕੌਂਸਲਰ ਇਸ ਵਕਤ ਬਣੇ ਨਹੀਂ, ਜਿਨ੍ਹਾਂ ਦੀ ਮਿਆਦ ਪੁੱਗ ਗਈ ਕਾਰਪੋਰੇਸ਼ਨਾਂ ਦੀ। ਹੁਣ ਸਵਾਲ ਇਹ ਹੈ, ਸਭ ਤੋਂ ਵੱਡੀ ਚੁਣੌਤੀ BJP ਔਰ ਆਪ ਦੇ ਵਿੱਚ ਔਰ ਕਾਂਗਰਸ ਦੇ ਵਿੱਚ ਇਹ ਜਿਹੜੀ ਤਿੰਨ ਕੋਣੀ ਟੱਕਰ ਹੋਣੀ ਹੈ, ਔਰ ਗੱਲ ਅਕਾਲੀ ਦਲ ਦੀ ਵੀ ਕਰਨੀ ਬਣਦੀ ਹੈ, ਪਰ ਪਹਿਲਾਂ ਅਸੀਂ ਦੋ ਲੈ ਲਈਏ, BJP ਔਰ ਆਪ। ਇਹਨਾਂ ਦੋਵਾਂ ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ, BJP ਦੀ ਕੋਸ਼ਿਸ਼ ਹੋਣੀ ਹੈ ਵੀ ਜੇ ਅਸੀਂ 22 ਸੀਟਾਂ ਜਿੱਤੀਆਂ ਪਾਰਲੀਮੈਂਟ ਦੇ ਸਮੇਂ ਲੀਡ ਲਈ ਤੇ ਅਸੀਂ ਕਾਰਪੋਰੇਸ਼ਨ ਜਿੱਤੀਏ।
ਪਰ ਡੱਲਾ ਸਾਹਿਬ, ਤੁਹਾਡੀ ਗੱਲ ਠੀਕ ਹੈ ਵਾਕਈ ਵੀ ਵੋਟ ਸ਼ੇਅਰ ਤੇ ਵਧਿਆ ਹੀ ਸੀ ਨਾ ਭਾਜਪਾ ਦਾ, 6% ਤੋਂ 18% ਤੇ ਪਹੁੰਚ ਗਏ ਸੀਗੇ, ਤੇ ਇਹ ਸੁਭਾਵਿਕ ਜਿਹੀ ਗੱਲ ਹੈ, ਅਗਲੇ ਜ਼ੋਰ ਤੇ ਜ਼ਰੂਰ ਲਾਉਣਗੇ, ਕੋਈ ਨਾ ਕੋਈ ਨਵਾਂ ਦਾਅ ਖੇਡਣਾ ਵੀ ਚਾਹਣਗੇ ਵੀ ਕਿਸੇ ਤਰੀਕੇ ਅਗਰ ਇਹਨਾਂ ਨੂੰ ਵੋਟਾਂ 'ਚ ਤਬਦੀਲ ਕੀਤਾ ਜਾ ਸਕੇ, ਸਾਡੀ ਮੇਅਰ ਬਣ ਜਾਣ, ਡਿਪਟੀ ਮੇਅਰ ਬਣ ਜਾਣ।
ਜੀ, ਵੋਟ ਸ਼ੇਅਰ 18-19% ਆ ਗਿਆ। ਨਹੀਂ, ਬਿਲਕੁਲ ਕਰਨਗੇ, ਪਰ ਆਮ ਆਦਮੀ ਪਾਰਟੀ ਤੇ ਸਭ ਤੋਂ ਵੱਡੀ ਇਸ ਵਕਤ ਚੁਣੌਤੀ ਕਿਉਂ ਹੈ? ਕਿਉਂਕਿ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਚੋਣਾਂ ਲੜਨੀਆਂ। ਕਾਰਪੋਰੇਸ਼ਨ ਦੀਆਂ ਚੋਣਾਂ ਆਮ ਆਦਮੀ ਪਾਰਟੀ ਨੇ ਲੜੀਆਂ ਪਹਿਲਾਂ ਵੀ ਹੈ, ਸਰਕਾਰ ਬਣਨ ਤੋਂ ਬਾਅਦ ਪਹਿਲੀ ਵਾਰ ਚੋਣਾਂ ਲੜਦੀਆਂ ਔਰ ਹਰ ਹਾਲਤ 'ਚ ਆਮ ਆਦਮੀ ਪਾਰਟੀ ਚਾਹੇਗੀ ਕਿ ਅਸੀਂ ਜਿੱਤੀਏ। ਹੁਣ ਇਹ ਟੈਸਟ ਹੈ ਆਮ ਆਦਮੀ ਪਾਰਟੀ ਦਾ ਸ਼ਹਿਰਾਂ ਦੇ ਵਿੱਚ, ਔਰ ਇੱਥੇ ਫਿਰ ਇੱਕ ਵਾਰੀ ਮੁਫਤ ਬਿਜਲੀ, ਇਸ ਤਰ੍ਹਾਂ ਦੇ ਫੈਕਟਰ ਨੇ ਜਿਹੜੇ ਉਹ ਕੰਮ ਕਰਨਗੇ। ਪਰ ਹੁਣ ਜੇ ਮੈਂ ਕਾਂਗਰਸ ਨੂੰ ਵੀ ਨਾਲ ਜੋੜ ਲਾਂ, ਕਾਂਗਰਸ ਲਈ ਵੀ ਬਹੁਤ ਵੱਡੀ ਚੁਣੌਤੀ ਹੈ।
ਚਾਰ ਪਾਰਲੀਮੈਂਟ ਕਾਂਗਰਸ ਜਿੱਤੀ 7 ਸੀਟਾਂ, ਜ਼ਿਮਨੀ ਚੋਣਾਂ 3 ਹਾਰੀ। ਅਗਰ ਇਹ 5 ਕਾਰਪੋਰੇਸ਼ਨਾਂ ਦੇ ਵਿੱਚ ਕਾਂਗਰਸ ਨਹੀਂ ਜਿੱਤਦੀ ਬਹੁਮਤ ਨਾਲ, ਕਿਉਂਕਿ 5 ਹੈ, 5 ਦੇ ਵਿੱਚੋਂ ਅਗਰ ਤਾਂ ਆਮ ਆਦਮੀ ਪਾਰਟੀ 3 ਕਾਰਪੋਰੇਸ਼ਨਾਂ ਜਿੱਤਦੀ ਹੈ ਤੇ ਆਮ ਆਦਮੀ ਪਾਰਟੀ ਮਨੋਵਿਗਿਆਨਿਕ ਲਾਭ 'ਚ ਰਹਿ ਸਕਦੀ ਹੈ ਵੀ ਸਾਡੀ ਸਰਕਾਰ ਸੀ, ਅਸੀਂ 3 ਕਾਰਪੋਰੇਸ਼ਨਾਂ ਜਿੱਤ ਲਈਆਂ। ਉਂਝ ਤਾਂ ਦਾਅਵਾ ਆਪ ਵਾਲੇ ਕਰਨਗੇ ਵੀ ਅਸੀਂ 5 ਹੀ ਜਿੱਤਣੀਆਂ।
ਪਰ ਇਹਨਾਂ ਪੰਜਾਂ ਲੋਕ ਸਭਾ ਸੀਟਾਂ ਤੋਂ ਜਿੱਥੇ ਕਾਰਪੋਰੇਸ਼ਨ ਚੋਣਾਂ, ਆਪ ਕੋਲ ਕੋਈ ਵੀ ਸੀਟ ਨਹੀਂ ਹੈਗੀ, ਇਹ ਵੀ ਗੱਲ ਧਿਆਨ ਵਾਲੀ ਹੈ।
ਜੀ
ਪਟਿਆਲਾ ਵੀ ਨਹੀਂ ਜਿੱਤ ਸਕੀ ਆਪ, Ludhiana ਵੀ ਆਪ ਨਹੀਂ ਜਿੱਤ ਸਕੀ, Jalandhar ਵੀ ਆਪ ਕੋਲੋਂ ਨਹੀਂ ਜਿੱਤਿਆ ਗਿਆ, ਅੰਮ੍ਰਿਤਸਰ ਵੀ ਆਪ ਕੋਲੋਂ ਨਹੀਂ ਜਿੱਤਿਆ ਗਿਆ।
ਨਹੀਂ ਜਿੱਤਿਆ ਗਿਆ, ਬਿਲਕੁਲ ਠੀਕ ਹੈ,
ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਮੋਹਾਲੀ ਦੇ ਨਾਲ ਕਨੈਕਟਡ ਆ, ਉਹ ਇੱਕ ਜਿੱਤਿਆ ਗਿਆ, ਪਰ ਉੱਥੇ ਮੁਕਾਬਲਾ ਦੇਖੋ ਕਿੱਦਾਂ, ਬਾਕੀ ਜਿਹੜੇ ਮੇਨ ਸ਼ਹਿਰ ਹੈ ਉਹ ਆਪ ਦੇ ਹੱਥ ਸਫਲਤਾ ਨਹੀਂ ਲੱਗੀ।
ਨਹੀਂ ਹੈਗੇ ਬਿਲਕੁਲ। ਸ਼੍ਰੀ ਅਨੰਦਪੁਰ ਸਾਹਿਬ ਵਾਲੇ ਮੈਂਬਰ ਪਾਰਲੀਮੈਂਟ ਨੇ, ਉਹ ਤਾਂ ਮੋਹਾਲੀ ਨੂੰ ਕਾਫੀ ਵੱਡੇ ਪੱਧਰ ਤੇ ਕਵਰ ਕਰਦੇ ਨੇ। ਸੰਦੀਪ ਜੀ, ਹੁਣ ਆਪਾਂ ਇੱਥੇ ਇੱਕ ਗੱਲ ਨੂੰ ਹੋਰ ਦੇਖੀਏ। ਕੋਸ਼ਿਸ਼ ਇਹ ਹੋਣੀ ਹੈ ਕਾਂਗਰਸ ਦੀ ਵੀ, ਅਕਾਲੀ, ਆਮ ਆਦਮੀ ਪਾਰਟੀ ਦੀ ਵੀ ਔਰ BJP ਦੀ ਵੀ ਕਿ ਅਸੀਂ ਵੱਧ ਕਾਰਪੋਰੇਸ਼ਨਾਂ ਜਿੱਤੀਏ। 5 ਕਾਰਪੋਰੇਸ਼ਨਾਂ ਨੇ ਜਿਵੇਂ ਤੁਸੀਂ ਦੱਸਿਆ ਵੀ ਹੈ। ਹੁਣ ਵੱਧ ਕਾਰਪੋਰੇਸ਼ਨਾਂ ਕੌਣ ਜਿੱਤਦਾ ਹੈ, ਇਹਨੇ ਸ਼ਹਿਰਾਂ ਦੀ ਲੜਾਈ 27 ਤੋਂ ਪਹਿਲਾਂ ਵੀ ਪੰਜਾਬ 'ਚ ਤੈਅ ਕਰਨੀ ਹੈ ਔਰ ਇਹਨੇ ਬਹੁਤ ਕੁਝ ਪੰਜਾਬ ਦੇ ਵਿੱਚ ਇਹਨਾਂ ਚੋਣਾਂ ਨੇ ਦੇਣਾ। ਹੁਣ ਇਸੇ ਕਰਕੇ arvind kejariwal ਦੀ ਜਾਂ bhagwant man ਦੀ ਇਹ ਰਣਨੀਤੀ ਸੀ ਵੀ ਅਸੀਂ ਸਮੇਂ ਸਿਰ ਅਮਨ ਅਰੋੜਾ ਲਾ ਦਈਏ ਔਰ ਅਮਨ ਅਰੋੜਾ ਕੰਮਾਂ 'ਚ ਲੱਗ ਗਏ ਸ਼ਹਿਰ ਤੇ। ਹੁਣ ਗੱਲ ਰਹਿ ਗਈ BJP ਦੀ। BJP 'ਚ ਵੀ ਜਿਹੜੀ ਪਰਸੋਂ ਮੀਟਿੰਗ ਹੋਈ ਹੈ, 6 ਦਸੰਬਰ ਤੱਕ ਮੈਂਬਰਸ਼ਿਪ ਅਭਿਆਨ ਮਨੋਰੰਜਨ ਕਾਲੀਆ ਨੂੰ ਇੰਚਾਰਜ ਬਣਾਇਆ ਗਿਆ, ਸੁਨੀਲ ਜਾਖੜ ਉੱਥੇ ਆਏ ਨਹੀਂ। ਹੁਣ ਇੱਕ ਤਾਂ BJP ਪ੍ਰਧਾਨ ਲੱਭ ਰਹੀ ਹੈ, ਅਗਰ ਤਾਂ BJP ਅਗਲੇ 5, 7, 10 ਦਿਨਾਂ 'ਚ ਆਪਣਾ ਕਾਰਜਕਾਰੀ ਜਾਂ ਪੱਕਾ ਪ੍ਰਧਾਨ ਚੁਣ ਲੈਂਦੀ ਹੈ, ਫਿਰ ਤਾਂ BJP ਦੇ ਲਈ ਰਾਹ ਆਸਾਨ ਹੋਏਗੀ, ਨਹੀਂ ਤਾਂ BJP ਦੇ ਲਈ ਵੀ ਰਾਹ ਔਖੀ ਹੋ ਸਕਦੀ ਹੈ ਪ੍ਰਧਾਨ ਦੀ ਗੈਰ ਹਾਜ਼ਰੀ 'ਚ, ਕਿਉਂਕਿ ਸੁਨੀਲ ਜਾਖੜ ਹੋਣੀ ਕੋਈ ਬਹੁਤੀ ਸਰਗਰਮੀ ਦਿਖਾ ਨਹੀਂ ਰਹੇ। ਹੁਣ ਗੱਲ ਕਾਂਗਰਸ ਦੀ ਹੈ। ਕਾਂਗਰਸ ਦੇ ਉੱਤੇ ਵੀ ਇਸ ਵਕਤ ਬਹੁਤ ਵੱਡਾ ਦਬਾਅ ਹੋਣਾ ਹੈ, ਕਿਉਂਕਿ BJP ਔਰ ਆਪ ਔਰ ਕਾਂਗਰਸ, ਇਹ ਤਿੰਨੇ ਪਾਰਟੀਆਂ ਇਹ ਦਾਅਵਾ ਕਰਦੀਆਂ ਨੇ ਕਿ 27 'ਚ ਸਾਡੀ ਸਰਕਾਰ ਹੈ। ਆਪ ਦਾ ਇਹ ਕਹਿਣਾ ਤਿੰਨ ਜ਼ਿਮਨੀ ਚੋਣਾਂ ਜਿੱਤ ਕੇ ਕਿ ਸਾਡੇ ਪ੍ਰਤੀ ਲੋਕਾਂ ਦਾ ਜਿਹੜਾ ਰਵੱਈਆ ਹੈ, ਮੁਹੱਬਤ ਹੈ, ਉਹ ਬਰਕਰਾਰ ਹੈ। ਹੁਣ ਕਾਰਪੋਰੇਸ਼ਨ ਚੋਣਾਂ 'ਚ ਵੀ ਮੋਹਰ ਲੱਗਣੀ ਜ਼ਰੂਰੀ ਹੈ ਸ਼ਹਿਰੀ ਵੋਟਰਾਂ ਦੀ, ਔਰ ਕਾਂਗਰਸ ਦਾ ਜਿਹੜਾ ਵਕਾਰ ਹੈ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ, ਤੁਸੀਂ ਦੇਖੋ ਲੁਧਿਆਣੇ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਪਟਿਆਲੇ 'ਚ ਜਿਹੜੇ ਧਰਮਵੀਰ ਗਾਂਧੀ ਨੇ ਕਾਂਗਰਸ ਦੇ ਨੇ, Jalandhar 'ਚ ਅਸੀਂ ਦੇਖ ਲਈਏ Charanjeet Channi ਨੇ ਕਾਂਗਰਸ ਦੇ ਨੇ, ਅੰਮ੍ਰਿਤਸਰ 'ਚ ਗੁਰਜੀਤ ਔਜਲਾ ਕਾਂਗਰਸ ਦੇ ਨੇ।
ਧਰਮਵੀਰ ਗਾਂਧੀ ਨੇ ਜਿੱਤੇ ਹੋਏ, Charanjeet ਕਾਂਗਰਸ।
ਸਿਰਫ ਮੋਹਾਲੀ ਸ਼੍ਰੀ ਅਨੰਦਪੁਰ ਸਾਹਿਬ ਦੇ ਤਹਿਤ ਆਉਂਦਾ, ਉੱਥੇ ਆਪ ਦਾ ਐਮਪੀ ਹੈ। ਇਹਦਾ ਮਤਲਬ ਹੈ ਇਹ ਚਾਰ ਜਿਹੜੀਆਂ ਪੰਜਾਬ ਦੀਆਂ 4 MP ਨੇ ਜਿਹੜੇ, ਇਹਨਾਂ ਦੀ ਵੀ ਇਸ ਵਕਤ ਬਹੁਤ ਵੱਡੀ ਪੋਲੀਟੀਕਲ ਇੱਜ਼ਤ ਦਾ ਸਵਾਲ ਬਣਨਾ ਹੈ ਵੀ ਕੀ ਤੁਸੀਂ ਆਪਣੇ ਆਪਣੇ ਲੋਕ ਸਭਾ ਹਲਕੇ ਦੇ ਵਿੱਚ ਕਾਰਪੋਰੇਸ਼ਨ ਜਿਤਾ ਸਕੇ ਹੋ ਜਾਂ ਨਹੀਂ। ਔਰ ਇਹ ਰਾਜਾ ਵੜਿੰਗ ਦੇ ਲਈ ਵੀ ਇੱਕ ਵੱਡੀ ਚੁਣੌਤੀ Ludhiana ਬਣ ਕੇ ਆਇਆ ਵੀ ਹਰ ਹਾਲਤ 'ਚ ਰਾਜਾ ਵੜਿੰਗ ਨੂੰ ਇਹ ਜਿਤਾਉਣੀ ਪੈਣੀ ਕਾਰਪੋਰੇਸ਼ਨ ਲੁਧਿਆਣੇ ਦੀ। ਅਗਰ ਉਹ ਨਹੀਂ ਜਿਤਾ ਪਾਉਂਦੇ, ਦੇਖੋ ਇੱਥੇ ਵੀ ਉਸੇ ਤਰ੍ਹਾਂ ਦਾ ਮੁਕਾਬਲਾ ਹੈ ਜਿਵੇਂ ਜ਼ਿਮਨੀ ਚੋਣ 'ਚ ਸੀ ਗਿੱਦੜਬਾਹਾ 'ਚ ਕਿ ਰਾਜਾ ਵੜਿੰਗ ਦੀ ਪਤਨੀ ਜਿੱਤਦੀ, ਸੁਖਜਿੰਦਰ ਰੰਧਾਵਾ ਦੀ ਪਤਨੀ ਜਿੱਤਦੀ, ਦੋਵੇਂ ਹਾਰ ਗਈਆਂ।
ਹੂੰ ਹੂੰ ਹੂੰ
ਹੁਣ Charanjeet Channi ਅੱਗੇ ਵੀ ਬਹੁਤ ਵੱਡੀ ਚੁਣੌਤੀ ਹੈ, ਉਹ ਵੀ ਮੁੱਖ ਮੰਤਰੀ ਦੇ ਦਾਅਵੇਦਾਰ, ਰਾਜਾ ਵੜਿੰਗ ਵੀ ਮੁੱਖ ਮੰਤਰੀ ਦੇ ਦਾਅਵੇਦਾਰ।
ਬਹੁਤ ਵੱਡੀ ਚੁਣੌਤੀ।
ਇਸ ਕਰਕੇ ਰਾਜਾ ਵੜਿੰਗ ਕਿਉਂਕਿ ਪ੍ਰਧਾਨ ਵੀ ਨੇ, Ludhiana 'ਚ ਕਾਰਪੋਰੇਸ਼ਨ 'ਚ ਕੀ ਰਾਜਾ ਵੜਿੰਗ ਕਾਂਗਰਸ ਨੂੰ ਜਿਤਾ ਸਕਣਗੇ, ਇਹਨਾਂ ਅੱਗੇ ਵੀ ਚੁਣੌਤੀ ਹੈ। ਹੁਣ ਆ ਜਾਈਏ ਆਪਾਂ ਅਕਾਲੀ ਦਲ ਵਾਲੇ ਪਾਸੇ ਵੀ। ਅਕਾਲੀ ਦਲ ਜ਼ਿਮਨੀ ਚੋਣਾਂ ਲੜਿਆ ਨਹੀਂ, 2 ਦਸੰਬਰ ਨੂੰ ਮੀਟਿੰਗ ਸੱਦ ਲਈ ਜਥੇਦਾਰ ਸਾਹਿਬਾਨਾਂ ਨੇ।
ਜੀ
ਇਹਦਾ ਮਤਲਬ ਹੈ ਸਜ਼ਾ ਦਾ ਫੈਸਲਾ ਉਮੀਦ ਹੈ ਕਿ 2 ਦਸੰਬਰ ਨੂੰ ਹੋ ਜਾਏਗਾ। ਸੁਖਬੀਰ ਬਾਦਲ ਔਰ ਬਾਕੀ ਜਿਹੜੇ ਸਿੱਖ ਮੰਤਰੀ ਨੇ ਉਹਨਾਂ ਦੇ, ਉਹ ਸਾਰਿਆਂ ਨੂੰ ਸੱਦਿਆ ਗਿਆ। ਕਿੰਨੀ ਦੇਰ 'ਚ ਇਹ ਸਾਰੇ ਸਜ਼ਾ ਭੁਗਤ ਕੇ ਮੈਦਾਨ 'ਚ ਆਉਂਦੇ ਨੇ ਪੋਲਿਟਿਕਸ ਦੇ? ਕੀ ਇਹਨਾਂ ਚੋਣਾਂ ਤੋਂ ਪਹਿਲਾਂ ਪਹਿਲਾਂ ਅਕਾਲੀ ਦਲ ਨਵੇਂ ਸਿਰੇ ਤੋਂ ਪ੍ਰਧਾਨ ਚੁਣ ਲਏਗਾ? ਅਕਾਲੀ ਦਲ ਦਾ ਵਿਵਾਦ ਖਤਮ ਹੋਏਗਾ? ਅਕਾਲੀ ਦਲ ਦੇ ਲਈ ਸਭ ਤੋਂ ਵੱਡੀ ਗੱਲ ਤੁਸੀਂ Jalandhar ਵੈਸਟ ਤੋਂ ਦੇਖਿਆ ਕਿ ਜ਼ਮਾਨਤ ਜ਼ਬਤ ਹੋ ਗਈ ਸੀ, 1000 ਤੋਂ ਪਾਰ ਵੋਟਾਂ ਨਹੀਂ ਸੀ ਪਈਆਂ ਅਕਾਲੀ ਦਲ ਦੇ ਕੈਂਡੀਡੇਟ ਨੂੰ, ਜਿੱਥੇ ਤੱਕ 1000 ਤੋਂ ਘੱਟ ਹੀ ਸੀ, 1000 ਤੋਂ ਘੱਟ ਵੋਟਾਂ ਪਈਆਂ।
ਬਿਲਕੁਲ ਤੋਂ ਘੱਟ ਵੋਟਾਂ ਪਈਆਂ ਸੀ, ਬਸਪਾ ਨੂੰ ਸਮਰਥਨ ਕਰਤਾ ਸੀ ਅਕਾਲੀ ਦਲ ਨੇ ਰਾਦਰ।
ਜੀ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਇੱਥੇ ਇਹ ਬਹੁਤ ਮਹੱਤਵਪੂਰਨ ਹੈ ਸੰਦੀਪ ਜੀ ਕਿ ਜਦੋਂ 1000 ਤੋਂ ਘੱਟ ਵੋਟਾਂ Jalandhar 'ਚ ਪਈਆਂ ਵਿਧਾਨ ਸਭਾ 'ਚ, ਹੁਣ ਇਹ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਅਕਾਲੀ ਦਲ ਕਿੱਥੇ ਖੜਦਾ?
ਹੂੰ
27 ਤੋਂ ਪਹਿਲਾਂ ਅਕਾਲੀ ਦਲ ਦੇ ਲਈ ਵੀ ਇੱਕ ਟੈਸਟ ਹੈ ਕਿ ਕੀ ਅਕਾਲੀ ਦਲ ਸ਼ਹਿਰਾਂ ਦੇ ਵਿੱਚ ਖੜਿਆ, ਸ਼ਹਿਰਾਂ ਦੇ ਵਿੱਚ ਅਕਾਲੀ ਦਲ ਦਾ ਵੋਟ ਬੈਂਕ ਅਕਾਲੀ ਦਲ ਨੂੰ ਵਾਪਸ ਆਏਗਾ? ਪਿਛਲੇ ਸਮਿਆਂ 'ਚ ਜਾਂ ਕਾਂਗਰਸ ਜਾਂ ਅਕਾਲੀ BJP ਇਹ ਮਿਲ ਕੇ ਕਾਰਪੋਰੇਸ਼ਨਾਂ ਚਲਾਉਂਦੇ ਰਹੇ ਨੇ। ਅਕਾਲੀ ਦਲ ਦੇ ਲਈ ਵੀ ਇਹ ਬਹੁਤ ਵੱਡਾ ਟੈਸਟ ਹੈ। ਸੋ ਇਸ ਕਰਕੇ ਜਿਹੜੀਆਂ ਇਹ ਚੋਣਾਂ ਤਾਂ ਕਾਰਪੋਰੇਸ਼ਨ ਦੀਆਂ ਨੇ, ਪਰ ਇਹਨਾਂ ਦਾ ਅਸਰ ਪੋਲੀਟੀਕਲ ਪਾਰਟੀਆਂ ਦੇ ਪਰਫਾਰਮੈਂਸ ਤੇ ਔਰ 27 ਦੀਆਂ ਸੰਭਾਵਨਾਵਾਂ ਤੇ ਪੈਣਾ।
ਪਰ ਡੱਲਾ ਸਾਹਿਬ, ਤੁਹਾਡੀ ਗੱਲ ਠੀਕ ਹੈ ਕਿ ਅਕਾਲੀ ਦਲ ਜਿਹੜਾ ਵਾ ਉਹ ਕਾਰਪੋਰੇਸ਼ਨਾਂ ਬਣਾਉਂਦਾ ਵੀ ਰਿਹਾ, ਉਹ ਲੜਨਗੇ ਵੀ, ਪਰ ਇੱਕ ਗੱਲ ਮੇਰੇ ਬੈਠੇ ਬੈਠੇ ਦਿਮਾਗ ਦੇ ਵਿੱਚ ਆਈ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ 2 ਤਰੀਕ ਨੂੰ ਹੋ ਸਕਦਾ ਕੋਈ ਸਜ਼ਾ ਜਿਹੜੀ ਹੈ ਲੱਗ ਜਾਵੇ, ਜਿੱਦਾਂ ਸਾਰੀ ਕੈਬਨਿਟ ਸੱਦੀ ਹੋਈ ਹੈ ਡੱਲਾ ਸਾਹਿਬ, ਅਗਰ ਸਾਰੀ ਕੈਬਨਿਟ ਨੂੰ ਫਰਜ਼ ਕਰ ਲਓ ਤਨਖਾਹ ਲੱਗ ਜਾਂਦੀ ਹੈ 2 ਦਸੰਬਰ ਵਾਲੇ ਦਿਨ, ਤੇ ਲਗਭਗ ਜਨਵਰੀ ਦੇ ਵਿੱਚ ਇਹ ਚੋਣਾਂ ਨੇ, ਤੇ ਉਸ ਸਥਿਤੀ ਦੇ ਵਿੱਚ ਅਕਾਲੀ ਦਲ ਕੈਂਡੀਡੇਟ ਅਨਾਉਂਸ ਕਰਨ ਦੀ ਪੋਜੀਸ਼ਨ 'ਚ ਹੋਏਗਾ, ਇਸ ਕਪੈਸਿਟੀ 'ਚ ਹੋਏਗਾ ਵੀ ਕੈਂਡੀਡੇਟ ਵੀ ਅਨਾਉਂਸ ਕਰ ਦਈਏ ਤੇ ਫਿਰ ਉਹਨਾਂ ਲਈ ਥੋੜ੍ਹਾ ਬਹੁਤਾ ਪ੍ਰਚਾਰ ਵੀ ਕੀਤਾ ਜਾਵੇ। ਮੈਂ ਇਹ ਸਵਾਲ ਇਸ ਕਰਕੇ ਕਰ ਰਿਹਾ ਵੀ ਅਗਰ ਕੈਬਨਿਟ ਦੇ ਤਕਰੀਬਨ ਜਿਹੜੀ ਪੁਰਾਣੀ ਕੈਬਨਿਟ ਸੀਗੀ, ਅਗਰ ਉਹਦੇ ਚੋਂ ਸਾਰਿਆਂ ਨੂੰ ਤਨਖਾਹ ਲੱਗਦੀ ਹੈ ਤਾਂ ਅਕਾਲੀ ਦਲ ਦੀ ਸਥਿਤੀ ਇੱਕ ਵਾਰੀ ਫੇਰ ਡਾਵਾਂਡੋਲ ਹੋ ਸਕਦੀ ਆ ਬਈ ਲੀਡਰਸ ਜਿਹੜੇ ਆ, ਜਿਹੜੇ ਮੰਤਰੀ ਸੀਗੇ ਜਾਂ ਜਿਨ੍ਹਾਂ ਨੇ ਕਾਉਂਸਲਰਸ ਰਿਕਮੈਂਡ ਕਰਨੇ ਹੁੰਦੇ ਆ ਵੀ ਇਹ ਬੰਦਾ ਜਿਹੜਾ ਵਾ ਇਹ ਜਿੱਤ ਸਕਦਾ, ਉਹ ਤਾਂ ਫੇਰ ਤਨਖਾਹ ਉਹਨਾਂ ਨੂੰ ਲੱਗੀ ਹੋਏਗੀ, ਉਹ ਪਬਲਿਕ 'ਚ ਕਿੱਦਾਂ ਵਿਚਰਨਗੇ?
ਨਹੀਂ, ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ। ਦੇਖੋ, ਇਹ ਚੁਣੌਤੀ ਅਕਾਲੀ ਦਲ ਅੱਗੇ ਹੈ।
ਹੂੰ
ਇੱਕ ਗੱਲ ਇਹ ਸਮਝੀਏ ਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਇਸ ਵਕਤ ਕਾਰਜਕਾਰੀ ਪ੍ਰਧਾਨ ਨੇ, ਉਹ ਮੰਤਰੀ ਨਹੀਂ ਰਹੇ ਪੰਜਾਬ ਦੀ ਸਰਕਾਰ 'ਚ, ਉਹ ਮੰਤਰੀ ਨਹੀਂ ਰਹੇ,
ਹੂੰ ਰਾਜ ਸਭਾ ਮੈਂਬਰ ਰਹੇ ਮੇਰਾ
ਉਹ ਰਾਜ ਸਭਾ ਮੈਂਬਰ ਰਹੇ ਹੈ। ਹੁਣ ਉਹ ਕਾਰਜਕਾਰੀ ਪ੍ਰਧਾਨ ਨੇ, ਉਹ ਨਵੀਆਂ ਕਮੇਟੀਆਂ ਬਣਾ ਕੇ ਉਹਨਾਂ ਲੋਕਾਂ ਨੂੰ ਜਿਹੜੇ ਮੰਤਰੀ ਨਹੀਂ ਰਹੇ 2007 ਤੋਂ 17 ਤੱਕ, ਉਹਨਾਂ ਨੂੰ ਜ਼ਿੰਮੇਵਾਰੀਆਂ ਸੌਂਪ ਸਕਦੇ ਨੇ ਕਾਰਪੋਰੇਸ਼ਨ ਦੀਆਂ ਚੋਣਾਂ ਦੀਆਂ, ਔਰ ਉਹ ਸੌਂਪਣੀਆਂ ਵੀ ਪੈਣੀਆਂ ਨੇ। ਜਿੱਥੋਂ ਤੱਕ ਗੱਲ ਰਹੀ ਬਾਕੀ ਸਿੱਖ ਮੰਤਰੀਆਂ ਦੀ ਅਕਾਲੀ ਦਲ ਦੀ, ਸੁਖਬੀਰ ਬਾਦਲ ਜੀ
ਕਿਉਂਕਿ ਉਹ ਜਿਹੜੇ ਏਰੀਆ 'ਚੋਂ ਆਉਂਦੇ ਨੇ ਲੋਕ ਉਹਨਾਂ ਤੱਕ ਪਹੁੰਚ ਕਰਦਾ ਨਾ ਵਰਕਰ ਕਿ ਜੀ ਮੈਂ ਚੋਣ ਲੜਨ ਦਾ ਚਾਹੁੰਦਾ ਵਾਂ, ਮੈਂ ਚਾਹਵਾਨ ਆ, ਮੈਂ ਜਿੱਤ ਸਕਦਾ ਆ, ਮੇਰਾ ਵਾਰਡ ਹੈ, ਮੈਨੂੰ ਲੋਕ ਪਸੰਦ ਕਰਦੇ ਆ, ਜਾਣਦੇ ਆ। ਕਿਉਂਕਿ Jalandhar ਵੈਸਟ ਦੀ ਜਿਹੜੀ ਤੁਸੀਂ ਗੱਲ ਜ਼ਿਕਰ ਕੀਤਾ ਸੀਗਾ, ਉਹ ਜਿਹੜੇ ਮਰਹੂਮ ਜਥੇਦਾਰ ਵਾਈਫ ਲੜੇ ਸੀਗੇ, ਉਹ ਵੀ ਕਾਉਂਸਲਰ ਹੀ ਸੀਗੇ, ਸੌਰੀ ਪ੍ਰੀਤਮ ਸਿੰਘ, ਮਾਫ ਕਰਨਾ, ਪ੍ਰੀਤਮ ਸਿੰਘ, ਜਥੇਦਾਰ ਪ੍ਰੀਤਮ ਸਿੰਘ ਦੇ ਵਾਈਫ ਸੁਰਜੀਤ ਕੌਰ ਹੀ ਚੋਣ ਲੜੇ ਸੀਗੇ।
ਜੀ ਜੀ
ਸੋ ਇਸੇ ਤਰ੍ਹਾਂ ਮਤਲਬ ਇਹ ਤੇ ਰਿਕਮੈਂਡੇਸ਼ਨ ਜਿਹੜੀ ਹੈ ਇਹ ਵਿਧਾਇਕ ਹੀ ਕਰਦਾ ਵੀ ਇਹ ਬੰਦਾ ਜਿੱਤ ਸਕਦਾ।
ਦੇਖੋ, ਬਿਲਕੁਲ ਤੁਸੀਂ ਗੱਲ ਬਿਲਕੁਲ ਸਹੀ ਕਹਿ ਰਹੇ ਹੋ। ਇਹਦਾ ਇੱਕ ਹੋਰ ਪੱਖ ਵੀ ਹੈ। ਜਦੋਂ 2 ਦਸੰਬਰ ਨੂੰ ਸਜ਼ਾ ਸੁਣਾਉਣੀ ਹੈ, ਮੈਨੂੰ ਇਹ ਲੱਗਦਾ ਹੈ ਅਗਰ ਧਾਰਮਿਕ ਸਜ਼ਾ ਵੀ ਸੁਣਾਈ ਜਾਂਦੀ ਹੈ ਤੇ ਉਹ ਦਸੰਬਰ ਦੇ ਮਹੀਨੇ ਮਹੀਨੇ 'ਚ ਮੈਨੂੰ ਲੱਗਦਾ ਉਹ ਪੂਰੀ ਹੋ ਸਕਦੀ ਹੈ।
ਇਹ ਹੋ ਸਕਦਾ।
ਹਾਂ, ਠੀਕ ਹੈ ਕਿ ਜਨਵਰੀ ਦੇ ਵਿੱਚ ਵੋਟਾਂ ਹੋਣੀਆਂ ਨੇ, ਪਰ ਇਹ ਸਮਾਂ ਹੁਣ ਅਕਾਲੀ ਦਲ ਨੂੰ ਇਸੇ ਰੂਪ 'ਚ ਕੱਢਣਾ ਪੈਣਾ ਹੈ। ਇਹ ਸਮਾਂ ਅਕਾਲੀ ਦਲ ਨੂੰ ਇਸੇ ਰੂਪ 'ਚ ਕੱਢਣਾ ਪੈਣਾ ਹੈ। ਬਾਕੀ ਸੰਗਠਨਾਂ ਜਿਹੜਾ ਅਕਾਲੀ ਦਲ ਦਾ ਜਾਂ ਹੋਰ ਲੀਡਰ ਨੇ, ਉਹਨਾਂ ਨੂੰ ਅਗਵਾਈ ਦੇਣੀ ਪੈਣੀ ਹੈ। ਅਗਰ sukhbir singh badal ਸਜ਼ਾ ਭੁਗਤ ਰਹੇ ਹੋਣਗੇ ਤੇ ਹਰਸਿਮਰਤ ਕੌਰ ਬਾਦਲ ਉਹਨਾਂ ਕੋਲੇ ਮੌਕਾ ਹੈ ਕਿ ਉਹ ਪੰਜਾਬ 'ਚ ਇਹਨਾਂ ਪੰਜ ਜਿਹੜੀਆਂ ਕਾਰਪੋਰੇਸ਼ਨਾਂ ਨੇ ਉਹਨਾਂ ਦੇ ਵਿੱਚ ਉਹ ਅਗਵਾਈ ਕਰਨ। ਇਸੇ ਤਰ੍ਹਾਂ ਹੋਏਗਾ ਜੋ ਮੈਨੂੰ ਨਜ਼ਰ ਆਉਂਦਾ ਹੈ, ਪਰ ਅਕਾਲੀ ਦਲ ਦੇ ਲਈ ਇਹ ਚੁਣੌਤੀ ਬਹੁਤ ਵੱਡੀ ਹੈ।
ਡੱਲਾ ਸਾਹਿਬ, ਵਾਪਸ ਮੁੜਦੇ ਹਾਂ ਆਪਾਂ, ਇੱਕ ਵਾਰੀ ਫੇਰ ਗੱਲ ਭਾਜਪਾ ਦੀ ਕਰਦੇ ਹਾਂ। ਭਾਜਪਾ ਨੇ ਖਬਰਾਂ ਨੇ ਵੀ ਸ਼ੰਭੂ ਬੈਰੀਅਰ ਦੇ ਉੱਤੇ ਜਿਹੜੀ ਬੈਰੀਕੇਟਿੰਗ ਕੀਤੀ ਹੋਈ ਸੀ, ਜਿਹੜੀਆਂ ਸੀਮਟ ਦੀਆਂ 10-10, 12-12, 15-15 ਫੁੱਟ ਉੱਚੀਆਂ ਕੰਧਾਂ ਬਣਾਈਆਂ ਸੀਗੀਆਂ, ਕਹਿੰਦੇ ਵੀ ਉਹ ਹੁਣ ਤੋੜ ਦੇਣੀਆਂ ਨੇ, 4-4 ਫੁੱਟ ਤੋੜਨੀਆਂ। ਉਹਦਾ ਕਾਰਨ ਇਹ ਆ ਕਿ ਤਾਂ ਜੋ ਕਿਸਾਨਾਂ ਨੇ ਇਹ ਜਿਹੜੀ ਕਾਲ ਦਿੱਤੀ ਹੋਈ ਆ ਬਈ ਦਿੱਲੀ ਅਸੀਂ ਮਾਰਚ ਜਾਣਾ ਵਾ, ਉੱਥੇ ਅਸੀਂ ਇੱਕ ਵਾਰੀ ਫੇਰ ਧਰਨਾ ਪ੍ਰਦਰਸ਼ਨ ਕਰਨਾ, ਉਹਦੇ ਕਰਕੇ ਕਹਿੰਦੇ ਵੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ। ਹੁਣ ਭਾਜਪਾ ਨੇ ਇਹ ਜਿਹੜਾ ਫੈਸਲਾ ਲਿਆ, ਹਾਲਾਂ ਭਾਜਪਾ ਨੇ ਲਿਆ ਜਾਂ ਅਦਾਲਤ ਦੇ ਆਰਡਰ ਹੈ, ਇਹਦੇ ਬਾਰੇ ਅਜੇ ਸਥਿਤੀ ਕਲੀਅਰ ਨਹੀਂ ਹੋਈ ਹੈ। ਇਹ ਇਸ ਕਰਕੇ ਆ ਵੀ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਭਾਜਪਾ ਹਾਰ ਗਈ ਆ, ਵੀ ਜੇ ਕਿਸਾਨ ਦਿੱਲੀ ਆਉਣਾ ਚਾਹੁੰਦੇ ਆ ਤੇ 4 ਫੁੱਟ ਦਾ ਰਸਤਾ ਦੇ ਦਿੰਦੇ ਆ ਵੀ ਆ ਜਾਣ।
ਦੇਖੋ, ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ ਨਾ, ਇਹ ਭਾਜਪਾ ਹਾਰੀ ਹੈ। ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਗਈ ਔਰ ਹਰਿਆਣੇ 'ਚ ਕਿਸਾਨਾਂ ਦਾ ਵਿਰੋਧ ਕੰਮ ਨਹੀਂ ਆਇਆ, ਵੋਟਾਂ ਦੀ ਵੰਡ ਉੱਥੇ ਇਸ ਰੂਪ 'ਚ ਹੋਈ।
ਹਰਿਆਣੇ 'ਚ BJP ਦੇ ਜਿੱਤਣ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਸੀ ਕਿ ਪੰਜਾਬ 'ਚ ਵੀ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਦੇ ਵਿਰੋਧ ਦਾ ਨੁਕਸਾਨ ਨਹੀਂ ਹੋਏਗਾ ਔਰ BJP ਇਸ ਵਾਰ ਵੋਟਾਂ ਲੈ ਜਾਏਗੀ। ਅਕਾਲੀ ਦਲ ਵੀ ਮੈਦਾਨ 'ਚ ਨਹੀਂ ਸੀ। BJP ਨੂੰ ਇਹ ਵੀ ਲੱਗ ਰਿਹਾ ਸੀ ਕਿ ਅਕਾਲੀ BJP ਗੱਠਜੋੜ ਪਹਿਲਾਂ ਇਕੱਠਾ ਲੜਦਾ ਰਿਹਾ, ਜੇ ਐਤਕੀ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਤਾਂ ਸਮਝ ਲਓ BJP ਦਾ ਕੈਂਡੀਡੇਟ ਹੈ, ਤੇ ਕੈਂਡੀਡੇਟ ਤਾਂ ਉਹੀ ਹੈ ਨਾ ਜਿਹੜੇ ਪਹਿਲਾਂ ਅਕਾਲੀ ਦਲ ਵੱਲੋਂ ਲੜਦੇ ਰਹੇ ਨੇ। ਪਰ ਇਹ ਵਹਿਮ ਨਿਕਲ ਗਿਆ, BJP ਨੂੰ ਪਿੰਡਾਂ 'ਚ ਵੋਟਾਂ ਨਹੀਂ ਪਈਆਂ। BJP ਦੀ ਲੀਡਰਸ਼ਿਪ ਉੱਚ ਪੱਧਰ ਤੱਕ ਔਰ ਸੂਬੇ ਦੀ ਲੀਡਰਸ਼ਿਪ ਇਹ ਮਹਿਸੂਸ ਕਰ ਚੁੱਕੀ ਹੈ ਕਿ ਕਿਸਾਨਾਂ ਦੇ ਨਾਲ ਜਿਹੜਾ ਪਿਛਲੇ ਸਮੇਂ ਦੇ ਵਿੱਚ ਨੀਤੀਗਤ ਟਕਰਾਅ ਰਿਹਾ, ਉਹਦਾ ਬਹੁਤ ਵੱਡਾ ਨੁਕਸਾਨ BJP ਨੂੰ ਪੰਜਾਬ 'ਚ ਹੋ ਰਿਹਾ ਹੈ। ਹਰਿਆਣੇ 'ਚ ਭਾਵੇਂ BJP ਸਰਕਾਰ ਬਣਾ ਗਈ, ਪਰ ਪੰਜਾਬ ਦੀ ਕਿਸਾਨੀ ਦੀ ਸੋਚ BJP ਦੀ ਪ੍ਰਤੀ ਵੱਖਰੀ ਹੈ। ਇਸ ਕਰਕੇ ਹੁਣ BJP ਦੇ ਵੱਡੇ ਵੱਡੇ ਲੀਡਰ, ਤੁਸੀਂ Ravneet Bittu ਵਰਗੇ ਲੀਡਰ ਲਓ, ਜਿਹੜੇ ਕਹਿੰਦੇ ਸੀ ਅਸੀਂ ਜਾਇਦਾਦਾਂ ਦੀ ਲੀਡਰਾਂ ਦੇ ਜਾਂਚ ਕਰਾਵਾਂਗੇ, ਉਹ ਵੀ ਇੱਕ ਯੂ ਟਰਨ ਨਹੀਂ ਕਈ ਯੂ ਟਰਨ ਮਾਰ ਗਏ।
ਹਾਂ,
ਉਹ ਜਮਾਂ ਹੀ BJP ਦੇ ਪ੍ਰਤੀ ਮਿੱਠੇ ਹੋਏ ਪਏ ਨੇ। ਚੰਗੀ ਗੱਲ ਹੈ, ਮਿੱਠੇ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਹੁਣਾ ਬੀਬੀ ਕੰਗਣਾ ਰਣੌਤ ਵੀ ਕਿਸਾਨਾਂ ਦੇ ਪ੍ਰਤੀ ਮਿੱਠੀ ਰਵੇ। ਇਹ ਹੋਣਾ ਪੈਣਾ BJP ਦੇ ਲੀਡਰਾਂ ਨੂੰ ਕਿਸਾਨਾਂ ਦੇ ਪ੍ਰਤੀ ਮਿੱਠਾ। ਜਿਹੜੀ ਪੰਜਾਬ ਦੀ ਕਿਸਾਨੀ ਹੈ ਨਾ ਜੀ, ਪੰਜਾਬ ਦੀ ਕਿਸਾਨੀ ਦੀਆਂ ਮੰਗਾਂ ਨੇ ਜਿਹੜੀਆਂ, ਉਹਨਾਂ ਮੰਗਾਂ ਦੀ ਗਹਿਰਾਈ ਦੇ ਵਿੱਚ ਜੇ ਤੁਸੀਂ ਜਾਓਗੇ ਤੇ ਉਹ ਜਾਇਜ਼ ਮੰਗਾਂ ਨੇ। ਪੰਜਾਬ ਦੇ ਕਿਸਾਨ ਕੋਈ ਸਰਕਾਰਾਂ ਨਾਲ ਪੋਲੀਟੀਕਲ ਧੱਕਾ ਨਹੀਂ ਕਰ ਰਹੇ। ਕਿਸਾਨੀ ਦੀ ਹਾਲਤ ਸੱਚਮੁੱਚ ਬਹੁਤ ਮਾੜੀ ਹੈ ਔਰ ਕਿਸਾਨ ਹੀ ਹੈ ਜਿਹਨੇ ਉਨੀ ਤਰੱਕੀ ਨਹੀਂ ਕੀਤੀ, ਕਿਸਾਨਾਂ ਦੀ ਫਸਲ ਵੇਚਣ ਵਾਲੇ ਤਰੱਕੀਆਂ ਕਰ ਗਏ। ਇਸ ਕਰਕੇ ਪਰ ਜਿਹੜੀ ਤੁਸੀਂ ਗੱਲ ਕੀਤੀ ਨਾ, ਮੈਂ ਉਹਨੂੰ ਵੀ ਕੰਪਲੀਟ ਕਰ ਲਾਂ ਸੰਦੀਪ ਜੀ।
ਅੱਛਾ ਡੱਲਾ ਸਾਹਿਬ, ਇਹਦੇ ਨਾਲ ਇੱਕ ਆਪਾਂ ਮੈਂ ਇਹਦੇ ਨਾਲ ਇੱਕ ਗੱਲ ਹੋਰ ਜੋੜ ਦੇਵਾਂ ਕਿ ਜਦੋਂ ਤੁਸੀਂ ਕਿਸਾਨੀ ਦੀ ਗੱਲ ਕਰ ਰਹੇ ਹੋ, ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਮਾਨ ਨੇ 10 ਰੁਪਏ ਗੰਨੇ ਤੇ ਵੀ ਵਧਾ ਦਿੱਤੇ ਆ। ਇਹ ਸਭ ਕੁਝ ਜੋ ਹੋ ਰਿਹਾ, ਇਹ ਸਾਰਿਆਂ ਨੂੰ ਆਪਾਂ ਇਕੱਠਾ ਜੋੜ ਸਕਦੇ ਹਾਂ ਡੱਲਾ ਸਾਹਿਬ, ਇਹ ਸਾਰੀਆਂ ਖਬਰਾਂ ਨੂੰ ਜਾਂ ਘਟਨਾਵਾਂ ਨੂੰ?
ਦੇਖੋ, ਹਰ ਸਾਲ ਗੰਨੇ ਦੀ ਕੀਮਤ ਵਧਾਉਣ ਦੀ ਮੰਗ ਤਾਂ ਹੁੰਦੀ ਹੁੰਦੀ ਹੈ। ਅੱਜ ਪੂਰੇ ਦੇਸ਼ 'ਚ ਸਭ ਤੋਂ ਵੱਧ ਗੰਨੇ ਦੀ ਕੀਮਤ ਹੈ ਜਿਹੜੀ ਉਹ ਪੰਜਾਬ 'ਚ 400 ਤੋਂ ਪਾਰ ਕਰਤੀ ਮੁੱਖ ਮੰਤਰੀ ਭਗਵੰਤ ਮਾਨ ਨੇ। ਪਰ ਹੁਣ ਇੱਥੇ ਅਸੀਂ ਇਹ ਗੱਲ ਦੇਖੀਏ, ਜਿਹੜਾ ਬਾਰਡਰ ਖੋਲ੍ਹਿਆ ਜਾ ਰਿਹਾ, ਗੱਲ ਚੱਲ ਰਹੀ ਹੈ ਵੀ 4-4 ਫੁੱਟ ਖੋਲ੍ਹ ਦਈਏ,
ਹੂੰ ਹੂੰ
ਕਿਉਂਕਿ BJP ਇਹ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਰਿਜਿਡ ਨਹੀਂ। ਉਂਝ ਵੀ ਹਾਈ ਕੋਰਟ ਨੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਔਰ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਹੜੀਆਂ ਕਮੇਟੀਆਂ ਬਣੀਆਂ ਦੋਨੇ ਸਰਕਾਰਾਂ ਦੀਆਂ, ਪੁਲਿਸ ਅਫਸਰਾਂ ਦੀਆਂ, ਬੁੱਧੀਜੀਵੀਆਂ ਦੀਆਂ, ਉਹ ਸਲਾਹ ਮਸ਼ਵਰਾ ਕਰਕੇ ਮਸਲੇ ਦਾ ਹੱਲ ਕੱਢਣ। ਔਰ ਹੁਣ BJP ਵੀ ਚਾਹੁੰਦੀ ਹੈ, ਹਰਿਆਣੇ ਵਾਲੀ ਸਰਕਾਰ, ਕਿ ਅਗਰ ਇਹ ਰਸਤਾ ਹੌਲੀ ਹੌਲੀ ਕਰਕੇ ਖੁੱਲੇ ਤੇ ਮਾਹੌਲ ਸੁਖਾਵਾਂ ਬਣਨ ਵਾਲੇ ਪਾਸੇ ਗੱਲ ਤੁਰੇ। ਔਰ ਕਿਸਾਨਾਂ ਨੂੰ, ਕਿਉਂਕਿ 6 ਦਸੰਬਰ ਨੂੰ ਕਿਸਾਨਾਂ ਨੇ ਜਾਣਾ ਹੈ, ਅਗਰ ਇਹ ਰਸਤੇ ਬੰਦ ਰਹਿੰਦੇ ਨੇ ਫਿਰ ਇੱਕ ਵਾਰ ਵੱਡੇ ਟਕਰਾਅ ਦੀ ਸੰਭਾਵਨਾ ਬਣ ਸਕਦੀ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ BJP ਨੂੰ ਪੰਜਾਬ 'ਚ ਆਪਣੀਆਂ ਸੰਭਾਵਨਾਵਾਂ ਕਮਜ਼ੋਰ ਦਿਖਦੀਆਂ ਨੇ। ਦੇਖੋ, ਹਰਿਆਣੇ 'ਚ BJP ਦੀ ਸਰਕਾਰ ਬਣ ਗਈ, ਕੇਂਦਰ 'ਚ ਸਰਕਾਰ ਬਣ ਗਈ, ਦੂਜੇ ਸੂਬਿਆਂ 'ਚ ਬਹੁਤਾ BJP ਨੂੰ ਫਰਕ ਪੈਂਦਾ ਨਹੀਂ। ਹੁਣ ਗੱਲ ਰਹਿ ਗਈ ਪੰਜਾਬ ਦੀ। 2.25 ਸਾਲ ਬਾਅਦ ਪੰਜਾਬ 'ਚ ਚੋਣਾਂ ਨੇ। BJP ਦਾ ਪੂਰਾ ਜ਼ੋਰ ਹੋਊਗਾ ਵੀ ਘੱਟੋ ਘੱਟ ਅਸੀਂ ਪੰਜਾਬ 'ਚ ਸੱਤਾ 'ਚ ਜਾਂ ਵਿਰੋਧੀ ਧਿਰ 'ਚ ਆਈਏ ਜਾਂ ਨੰਬਰ 2 ਦੀ ਪਾਰਟੀ ਬਣੀਏ।
ਔਰ ਅੜਿੱਕਾ ਕਿਸਾਨ ਨੇ। ਸ਼ਹਿਰਾਂ 'ਚ ਤਾਂ 24 'ਚ ਵੀ ਲੋਕ ਸਭਾ ਚੋਣਾਂ 'ਚ BJP ਵੋਟਾਂ ਲੈ ਗਈ। ਅੜਿੱਕਾ ਕਿਸਾਨ ਨੇ, ਕਿਸਾਨਾਂ ਨਾਲ ਨੀਤੀਗਤ ਮਤਭੇਦ ਨੇ। ਹੁਣ BJP ਕਿਸਾਨਾਂ ਪ੍ਰਤੀ ਨਰਮ ਹੋਏਗੀ, ਉਸ ਤੋਂ ਬਿਨਾਂ ਪੰਜਾਬ 'ਚ BJP ਨੂੰ ਵੋਟ ਨਹੀਂ ਮਿਲਣੀ, ਅਕਾਲੀ ਦਲ ਤੋਂ ਬਿਨਾਂ ਵੀ BJP ਨੂੰ ਵੋਟ ਨਹੀਂ ਮਿਲਣੀ। ਇਹ ਤਿੰਨ ਜ਼ਿਮਨੀ ਚੋਣਾਂ ਤੋਂ BJP ਨੇ ਇਹ ਮਹਿਸੂਸ ਕਰ ਲਿਆ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਹੁਣ BJP ਕਿਸਾਨਾਂ ਦੇ ਪ੍ਰਤੀ ਗੰਭੀਰਤਾ ਵਿਖਾਏਗੀ ਔਰ ਦਿੱਲੀ ਦੇ, ਪੰਜਾਬ ਦੇ ਕਿਸਾਨ ਨੇ ਜਿਹੜੇ ਜਾਂ ਦੂਸਰੇ ਲੀਡਰ ਨੇ BJP 'ਚ, ਜਿਹੜੀ ਸਿੱਖ ਲੀਡਰਸ਼ਿਪ BJP 'ਚ ਵਧੀ ਹੈ, ਉਹਨੇ ਵੀ BJP ਨੂੰ ਇਹ ਫੀਡਬੈਕ ਦਿੱਤੀ ਹੈ ਕਿ ਅਸੀਂ ਮਿਲ ਜੁਲ ਕੇ ਇਹ ਮਸਲੇ ਨਿਬੇੜੀਏ। ਮੈਨੂੰ ਲੱਗਦਾ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਰਸਤਾ ਖੋਲ੍ਹਣ ਦੀ ਗੱਲ ਹੋ ਰਹੀ ਹੈ, ਉਹ ਇਸੇ ਕਰਕੇ ਹੈ। ਅਗਰ ਸਾਡੇ ਕਿਸਾਨਾਂ ਨੂੰ ਸੌਖਾ ਰਾਹ ਮਿਲ ਗਿਆ ਜਾਣ ਦਾ, ਉਹਨਾਂ ਨੂੰ ਰਾਮਲੀਲਾ ਮੈਦਾਨ ਦੇ ਦਿੱਤਾ ਜਾਂ ਜੰਤਰ ਮੰਤਰ ਤੇ ਜਾਣ ਦੀ ਇਜਾਜ਼ਤ ਦੇ ਦਿੱਤੀ, ਜਿਹੜੀ ਇਹ ਕੜੱਤਣ ਵਾਲੀ ਸਥਿਤੀ ਹੈ ਨਾ BJP ਦੀ ਕਿਸਾਨਾਂ ਨਾਲ, ਇਹ ਫਿਰ ਖਤਮ ਹੋਏਗੀ।
ਪਰ ਡੱਲਾ ਸਾਹਿਬ, ਕੜੱਤਣ ਵਾਲੀ ਸਥਿਤੀ ਡੱਲੇਵਾਲ ਸਾਹਿਬ ਨੂੰ ਲੈ ਕੇ ਵੀ ਬਣੀ ਹੈ ਨਾ। ਉਹ ਬੈਠੇ ਸੀਗੇ ਮਰਨ ਵਰਤ ਦੇ ਉੱਤੇ, ਉਹਨਾਂ ਨੂੰ ਪੁਲਿਸ ਜਿਹੜੀ ਆ ਉਹ ਰੈਸਕਿਊ ਕਰ ਲੈਂਦੀ ਆ, ਚੁੱਕ ਲੈਂਦੇ ਆ, ਫਿਰ Ludhiana ਦੇ DMC ਦੇ ਵਿੱਚ ਦਾਖਲ ਕਰਾ ਦਿੱਤਾ ਜਾਂਦਾ। ਪਰ ਨਾਲ ਹੀ ਖਬਰ ਆ ਜਾਂਦੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਵੀ ਸਾਡੇ ਇੱਕ ਨਵੇਂ ਆਗੂ ਸੁਖਜੀਤ ਸਿੰਘ ਪਿੰਡ ਹਰਦੋ ਝੰਡੇ ਤੋਂ ਜਿਹੜੇ ਆ ਉਹ ਹੁਣ ਬੈਠਣਗੇ। ਤੇ ਅਗਰ ਸਰਕਾਰ ਰਸਤੇ ਵੀ ਖੋਲ੍ਹ ਰਹੀ ਹੈ, ਚਾਹੇ ਉਹ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਕੇਂਦਰ ਦਾ ਆਦੇਸ਼ ਹੈ ਜਾਂ ਫਿਰ ਮਾਨਯੋਗ ਅਦਾਲਤਾਂ ਦਾ ਆਦੇਸ਼ ਹੈ ਵੀ ਰਸਤੇ ਖੋਲ੍ਹੇ ਜਾਣ, ਤਾਂ ਫਿਰ ਕੋਈ ਨੁਮਾਇੰਦਾ ਆ ਕੇ ਗੱਲ ਕਰਕੇ ਇਹ ਸਾਰਾ ਮਸਲਾ ਜਿਹੜਾ ਹੱਲ ਕੀਤਾ ਜਾ ਸਕਦਾ। ਫਿਰ ਮਰਨ ਵਰਤ ਤੇ ਬੈਠਣ ਦੀ ਲੋੜ ਹੀ ਨਹੀਂ, ਭਾਵੇਂ ਡੱਲੇਵਾਲ ਸਾਹਿਬ ਨੂੰ ਉੱਥੇ ਲੈ ਗਏ ਆ ਹਸਪੀਟਲ, ਹੁਣ ਨਵੇਂ ਆਗੂ ਉਹਨਾਂ ਦੇ ਬੈਠ ਗਏ।
ਦੇਖੋ, ਪਹਿਲਾਂ ਤਾਂ ਅਸੀਂ ਇਹ ਗੱਲ ਸਮਝੀਏ, ਇਸ ਵਕਤ ਪੰਜਾਬ 'ਚ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਆਪਣੇ ਆਪਣੇ ਪੱਧਰ ਤੇ ਸੰਘਰਸ਼ ਕਰ ਰਹੀਆਂ ਨੇ। ਪਹਿਲਾਂ ਤਾਂ ਇਹ ਸਮਝੀਏ। ਹੁਣ ਡੱਲੇਵਾਲ ਸਾਹਿਬ ਉਹਨਾਂ ਨੇ ਪਹਿਲਾਂ ਵੀ ਇੱਕ ਵਾਰੀ ਮਰਨ ਵਰਤ ਰੱਖਿਆ ਸੀ, ਜਦੋਂ ਜੂਸ ਪਿਲਾਤਾ ਸੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੇ। ਕੁਝ ਮੰਗਾਂ ਉਦੋਂ ਮੰਨੇ ਜਾਣ ਦਾ ਭਰੋਸਾ ਦਿੱਤਾ ਸੀ। ਮੈਨੂੰ ਲੱਗਦਾ ਉਦੋਂ ਕੁਲਦੀਪ ਧਾਲੀਵਾਲ ਖੇਤੀਬਾੜੀ ਮੰਤਰੀ ਸੀ।
ਹਾਂਜੀ ਜੀ।
ਪਰ ਜਿਹੜੀਆਂ ਹੁਣ ਕੇਂਦਰ ਨਾਲ ਜੁੜੀਆਂ ਮੰਗਾਂ ਨੇ, ਉਸ ਪਾਸੇ ਜ਼ਿਆਦਾ ਧਿਆਨ ਹੈ ਕਿ ਕੇਂਦਰ ਨੇ ਸਾਡੀਆਂ ਮੰਗਾਂ ਮੰਨੀਆਂ ਸੀ ਜਿਹੜੀਆਂ ਅੰਦੋਲਨ ਵੇਲੇ, ਉਹ ਲਾਗੂ ਨਹੀਂ ਕੀਤੀਆਂ। ਡੱਲੇਵਾਲ ਸਾਹਿਬ ਵੀ ਮੈਂ ਸੁਣ ਰਿਹਾ ਸੀ ਕਿ ਉਹਨਾਂ ਦੀ ਵੱਡੀ ਨਾਰਾਜ਼ਗੀ ਕੇਂਦਰ ਦੇ ਨਾਲ ਜੁੜੀਆਂ ਮੰਗਾਂ ਦੀ ਹੈ। ਹੁਣ ਪਿਛਲੇ ਕੁਝ ਸਮੇਂ ਤੋਂ ਕਿਸਾਨ ਅੰਦੋਲਨ ਨੂੰ, ਕਿਸਾਨ ਧਰਨੇ ਨੂੰ ਨਾ ਤਾਂ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਤਵੱਜੋ ਮਿਲ ਰਹੀ ਸੀ ਜਾਂ ਪੰਜਾਬ ਦੀ ਰਾਜਨੀਤੀ 'ਚ ਉਹਨਾਂ ਦਾ ਬਹੁਤ ਵੱਡਾ ਜ਼ਿਕਰ ਸੀ। ਹਾਲਾਂਕਿ ਸਾਡੇ ਜਿਹੜੇ ਕਿਸਾਨ ਨੇ ਪੰਜਾਬ ਦੇ, ਉਹ ਸੰਘਰਸ਼ ਵੀ ਕਰ ਰਹੇ ਸੀ, ਧਰਨੇ ਪ੍ਰਦਰਸ਼ਨ ਕਰ ਰਹੇ ਸੀ। ਚੋਣਾਂ 'ਚ ਉਹਨਾਂ ਨੇ BJP ਦਾ ਵਿਰੋਧ ਕੀਤਾ, ਉਹਨਾਂ ਨੂੰ ਕਾਫੀ ਉਦੋਂ ਹਾਈਲਾਈਟ ਹੋਏ, ਪ੍ਰਚਾਰ ਮਿਲਿਆ। ਵਿਧਾਨ ਸਭਾ ਚੋਣਾਂ 'ਚ ਵੀ ਮਨਪ੍ਰੀਤ ਬਾਦਲ ਦੇ ਘਰ ਦੇ ਬਾਹਰ ਵੀ, ਦਫ਼ਤਰ ਦੇ ਬਾਹਰ ਵੀ ਉਹਨਾਂ ਨੇ ਪ੍ਰੋਟੈਸਟ ਕੀਤੇ ਵੱਖ-ਵੱਖ ਜਥੇਬੰਦੀਆਂ ਨੇ। ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਬਾਹਰ ਵੀ ਉਹਨਾਂ ਦਾ ਪ੍ਰੋਟੈਸਟ, ਧਰਨੇ ਚੱਲ ਰਹੇ ਨੇ। ਇਹ ਸਭ ਕੁਝ ਚੱਲ ਰਿਹਾ। ਪਰ ਜਿਹੜਾ ਇਹ ਅੰਦੋਲਨ ਹੈ, ਇਹ ਕੌਮੀ ਪ੍ਰਸਿੱਧੀ ਨਹੀਂ ਹਾਸਲ ਕਰ ਪਾ ਰਿਹਾ। ਪ੍ਰਸਿੱਧੀ ਇਹ ਨਹੀਂ ਵੀ ਕਿਸਾਨਾਂ ਨੇ ਕੋਈ ਸ਼ੋਹਰਤ ਖੱਟਣੀ ਹੈ, ਨਹੀਂ।
ਹੂੰ
ਕੌਮੀ ਪ੍ਰਸਿੱਧੀ ਤੋਂ ਭਾਵ ਕਿਸਾਨ ਚਾਹ ਰਹੇ ਨੇ ਕਿ ਕੇਂਦਰ ਔਰ ਸੂਬੇ ਦੀਆਂ ਸਰਕਾਰਾਂ ਸਾਡੀਆਂ ਮੰਗਾਂ ਨੂੰ ਗੰਭੀਰਤਾ ਦੇ ਨਾਲ ਸੋਚਣ।
ਹੂੰ
ਉੱਤੋਂ ਪਾਰਲੀਮੈਂਟ ਦਾ ਸੈਸ਼ਨ ਕੱਲ੍ਹ ਤੋਂ ਸ਼ੁਰੂ ਹੋਇਆ, ਉਸੇ ਦਿਨ ਤੋਂ ਉਹ ਮਰਨ ਵਰਤ ਤੇ ਬੈਠਣ ਦਾ ਉਹਨਾਂ ਨੇ ਐਲਾਨ ਕੀਤਾ। ਹੁਣ ਖਬਰਾਂ ਇਹ ਵੀ ਨੇ ਕਿ ਉਹਨਾਂ ਨੂੰ DMC ਹਸਪਤਾਲ ਲੈ ਕੇ ਗਏ ਪਟਿਆਲੇ ਤੋਂ, ਕਹਿੰਦੇ ਡੱਲੇਵਾਲ ਸਾਹਿਬ ਨੇ ਉੱਥੇ ਵੀ ਕੁਝ ਨਹੀਂ ਖਾਧਾ, ਭਾਵੇਂ ਉੱਥੇ ਡਾਕਟਰਾਂ ਨੇ ਹੋ ਸਕਦਾ ਗਲੂਕੋਜ਼ ਵਗੈਰਾ ਲਾ ਦਿੱਤਾ ਹੋਵੇ ਡਾਕਟਰਾਂ ਨੇ, ਅਗਰ ਉਹਨਾਂ ਦਾ ਮੈਡੀਕਲ ਵਗੈਰਾ ਕਰਨਾ ਸੀ, ਪਰ ਇਹ ਖਬਰਾਂ ਆ ਰਹੀਆਂ ਨੇ ਉਹ ਕਹਿੰਦੇ ਉਹ ਕੁਝ ਨਹੀਂ ਖਾ ਰਹੇ, ਇੱਕ ਤਰੀਕੇ ਨਾਲ ਉਹ ਉੱਥੇ ਵੀ ਫਾਸਟ ਤੇ ਨੇ।
ਹਾਂ, ਖਬਰ ਇਹ ਬਿਲਕੁਲ ਠੀਕ ਹੈ।
ਔਰ ਜਿਵੇਂ ਤੁਸੀਂ ਦੱਸਿਆ ਵੀ ਹੈ, ਸੁਖਜੀਤ ਸਿੰਘ ਹਰਦੋ ਝੰਡੇ, ਉਹ ਵੀ ਲੀਡਰ ਨੇ, ਕਿਸਾਨ ਲੀਡਰ ਨੇ, ਕਹਿੰਦੇ ਹੁਣ ਉਹ ਵੀ ਬਹਿ ਗਏ ਨੇ ਇੱਕ ਤਰੀਕੇ ਨਾਲ ਹੰਗਰ ਸਟ੍ਰਾਈਕ ਤੇ, ਭੁੱਖ ਹੜਤਾਲ ਤੇ, ਜਿਹੜਾ ਉਹਨਾਂ ਮਰਨ ਵਰਤ ਤੇ।
ਜਗਜੀਤ ਸਿੰਘ ਡੱਲੇਵਾਲ ਦੀ ਜਗ੍ਹਾ ਦੇ ਉੱਤੇ, ਬਿਲਕੁਲ ਠੀਕ ਹੈ। ਨਹੀਂ, ਮਰਨ ਵਰਤ ਤੇ ਬੈਠੇ ਆ।
ਚਲੋ ਅਸੀਂ ਤਾਂ ਚਾਹਾਂਗੇ ਵੀ ਸਾਰੇ ਖੁਸ਼ੀ-ਖੁਸ਼ੀ ਆਪਣਾ ਅੰਦੋਲਨ ਕਰਨ, ਸਰਕਾਰਾਂ ਉਹਨਾਂ ਦੀ ਗੱਲ ਮੰਨਣ, ਖੁਸ਼ੀ-ਖੁਸ਼ੀ ਅੰਦੋਲਨ ਖਤਮ ਹੋਣ, ਮਰਨ ਮਰਾਨ ਵਾਲੀ ਗੱਲ ਨਾ ਆਵੇ ਤੇ ਗੱਲ ਚੰਗੀ ਆ।
ਹੂੰ
ਪਰ ਇਹ ਅੰਦੋਲਨ ਇਹਦੇ ਨਾਲ ਡੱਲੇਵਾਲ ਸਾਹਿਬ ਦੀ, ਜਿਵੇਂ ਪੁਲਿਸ ਡੱਲੇਵਾਲ ਸਾਹਿਬ ਨੂੰ ਲੈ ਕੇ ਆ ਗਈ, ਮੈਂ ਸੁਣ ਰਿਹਾ ਸੀ ਪਟਿਆਲਾ ਦੇ DIG ਸਾਹਿਬ ਬੋਲ ਰਹੇ ਸੀ, ਉਹ ਕਹਿੰਦੇ ਵੀ ਅਸੀਂ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਸੀ, ਬੜੇ ਜ਼ਿੰਮੇਦਾਰ ਨੇ ਡੱਲੇਵਾਲ ਸਾਹਿਬ, ਸਾਨੂੰ ਬਹੁਤ ਚਿੰਤਤ ਹੈ, ਅਸੀਂ ਉਹਨਾਂ ਦੀ ਮੈਡੀਕਲ ਜਾਂਚ ਕਰਾਉਣੀ ਜ਼ਰੂਰੀ ਹੈ। ਇਹ ਪ੍ਰਸ਼ਾਸਨ ਦੇ ਇਹ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ, ਪ੍ਰਸ਼ਾਸਨ ਨੂੰ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਵੀ ਹੈ, ਕਿਉਂਕਿ ਅਗਰ ਗੱਲ 19-21 ਹੋ ਜੇ ਫਿਰ ਸਾਰੀ ਗੱਲ ਪ੍ਰਸ਼ਾਸਨ ਤੇ ਆਉਂਦੀ ਹੈ। ਪ੍ਰਸ਼ਾਸਨ ਸਾਡੇ ਕਾਨੂੰਨ ਦੇ ਤਹਿਤ ਸੰਵਿਧਾਨ ਦੇ ਦਾਇਰੇ 'ਚ ਇਸ ਤਰੀਕੇ ਦੀ ਕਾਰਵਾਈ ਕਰਦਾ ਹੈ। ਪਰ ਸਵਾਲ ਇਹ ਹੈ ਕਿ ਇਹ ਅੰਦੋਲਨ ਇੱਕ ਵਾਰੀ ਫੇਰ ਸਿਖਰ ਛੂਹ ਰਿਹਾ, ਹੁਣ ਇਹ ਅੰਦੋਲਨ ਇੱਕ ਵਾਰੀ ਫੇਰ ਬੁਲੰਦੀ ਫੜ ਗਿਆ, ਮੀਡੀਆ 'ਚ ਹਾਈਲਾਈਟ ਹੋ ਗਿਆ। ਤੁਸੀਂ ਦੇਖੋ ਸੰਦੀਪ ਜੀ, ਤੁਸੀਂ ਅਸੀਂ ਵੀ ਇਹਦੇ ਤੇ ਡਿਸਕਸ਼ਨ ਕਰ ਰਹੇ ਹਾਂ। ਆਉਂਦੇ ਦਿਨਾਂ 'ਚ 6 ਤਰੀਕ ਨੂੰ ਫੇਰ ਜਾਣਾ ਕਿਸਾਨਾਂ ਨੇ। ਅਗਰ ਜੰਤਰ ਮੰਤਰ ਪਹੁੰਚ ਗਏ ਕਿਸਾਨ, ਰਾਮਲੀਲਾ ਮੈਦਾਨ ਪਹੁੰਚ ਗਏ, ਫਿਰ ਕੌਮੀ ਪੱਧਰ ਤੇ ਇਸ ਕਿਸਾਨੀ ਮੰਗਾਂ ਦਾ ਉਭਾਰ ਆਏਗਾ ਔਰ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ। ਹੁਣ ਭਾਵੇਂ ਪੰਜਾਬ ਦੇ MP ਨੇ, ਭਾਵੇਂ ਰਾਹੁਲ ਗਾਂਧੀ ਨੇ, ਭਾਵੇਂ ਹੋਰ ਕੋਈ MP ਹੈ ਕਿਸਾਨਾਂ ਨਾਲ ਜੁੜਿਆ, ਸਾਰਿਆਂ ਨੂੰ ਪਾਰਲੀਮੈਂਟ ਦੇ ਵਿੱਚ ਇਹ ਮਸਲਾ ਉਭਾਰਨਾ ਪੈਣਾ ਹੈ। ਪਰ ਮੈਨੂੰ ਇਹ ਲੱਗਦਾ ਹੈ, ਮੈਨੂੰ ਇੱਕ ਗੱਲ ਦੀ ਨਾਰਾਜ਼ਗੀ ਵੀ ਹੈ, ਪਾਰਲੀਮੈਂਟ ਦੇ ਸੈਸ਼ਨ ਤੋਂ ਪਹਿਲਾਂ ਕਦੇ ਵੀ ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ ਉਹ ਇਕੱਠੇ ਹੋ ਕੇ ਮੀਟਿੰਗ ਨਹੀਂ ਕਰਦੇ। ਹੁਣ ਲੋੜ ਕੀ ਸੀ? ਭਾਵੇਂ 7 ਕਾਂਗਰਸ ਦੇ ਨੇ, 3 ਆਪ ਵਾਲੇ ਨੇ, ਸਰਬਜੀਤ ਸਿੰਘ ਖਾਲਸਾ ਨੇ, BJP ਦੇ ਤਾਂ ਕੋਈ ਹੈ ਨਹੀਂ, ਜਾਂ ਰਾਜ ਸਭਾ ਮੈਂਬਰ ਵੀ ਜੋੜ ਲਓ, ਸਾਰਿਆਂ ਦੇ ਬਹਿ ਕੇ ਅਗਰ ਸਾਂਝੀ ਮੀਟਿੰਗ ਕਰਕੇ ਇਹ ਤੈਅ ਕਰ ਲੈਂਦੇ ਵੀ ਅਸੀਂ ਪੰਜਾਬ ਦੀ ਕਿਸਾਨੀ ਦੇ ਮਸਲਿਆਂ ਨੂੰ ਫਿਰ ਪਾਰਲੀਮੈਂਟ 'ਚ ਉਭਾਰਨਾ, ਮਿਲ ਕੇ ਮੀਟਿੰਗ ਕਰਕੇ, ਤੇ ਉਹਦੇ ਨਾਲ ਇੱਕ ਚੰਗਾ ਸੁਨੇਹਾ ਜਾਣਾ ਸੀ। ਪਰ ਹੁਣ ਵੀ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਜ਼ਰੂਰ ਪਾਰਲੀਮੈਂਟ 'ਚ ਕਿਸਾਨਾਂ ਦੀ ਆਵਾਜ਼ ਚੱਕਣੀ ਚਾਹੀਦੀ ਹੈ ਔਰ ਮੈਨੂੰ ਲੱਗਦਾ ਹੁਣ BJP ਸੁਣੇਗੀ ਵੀ, ਕੇਂਦਰ ਸਰਕਾਰ ਜ਼ਰੂਰ ਇਸ ਪਾਸੇ ਸੁਣੇਗੀ, ਕਿਉਂਕਿ ਪੰਜਾਬ 'ਚ ਅਗਰ BJP ਨੇ ਆਪਣੇ ਪੈਰ ਵਧਾਉਣੇ ਨੇ ਅੱਗੇ ਤੇ ਕਿਸਾਨਾਂ ਨੂੰ ਉਹਨਾਂ ਨੂੰ ਗੰਭੀਰਤਾ ਦੇ ਨਾਲ ਲੈਣਾ ਪਏਗਾ।
ਡੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤੇ ਖਬਰਾਂ ਦੇ ਵਿਚਲੀਆਂ ਲੁਕੀਆਂ ਜਿਹੜੀਆਂ ਖਬਰਾਂ ਉਹਨੂੰ ਤਫਸੀਲ ਦੇ ਨਾਲ ਰੱਖਦੇ ਹੋ। ਦਰਸ਼ਕ ਵੀ ਪਸੰਦ ਕਰਦੇ ਆ, ਸਾਡੇ ਜਿਹੜੇ ਸਬਸਕ੍ਰਾਈਬਰਸ ਆ ਉਹ ਕਮੈਂਟ ਵੀ ਕਰਦੇ ਆ, ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।